ਗੋਲੀ ਕਿਸੇ ਮਸਲੇ ਦਾ ਹੱਲ ਨਹੀਂ ਹੈ। ਅੱਜ ਤੱਕ ਹਥਿਆਰਬੰਦ ਜਿੰਨੇ ਵੀ ਵਿਰੋਧ ਪ੍ਰਦਰਸ਼ਨ ਹੋਏ ਆ, ਕੋਈ ਕਾਮਯਾਬ ਨਹੀਂ ਹੋਇਆ, ਕਿਉਂਕਿ ਉੱਥੇ ਕਤਲੇਆਮ ਹੀ ਹੋਇਆ।
ਤੁਹਾਡੇ ਪਿੱਛੇ ਕੀ ਸੀ ਜਿਹੜਾ ਤੁਹਾਨੂੰ ਚਾਰ ਪੰਜ ਹਜ਼ਾਰ ਰੁਪਈਆ ਹੱਕ ਸੱਚ ਦਾ ਚੰਗਾ ਲੱਗਦਾ ਸੀ, ਨਾ ਕਿ ਕਿਸੇ ਦਾ ਗਲ ਘੁੱਟਣ ਦੀ? ਮੈਂ ਕਹਾਂ ਮਾੜਾ ਜਿਹਾ ਦਰਸ਼ਕਾਂ ਨੂੰ ਹੱਸ ਕੇ ਦਿਖਾ ਦਿਓ ਯਾਰ, ਉਹਨਾਂ ਨੂੰ ਗੁੱਸੇ ਵਾਲਾ ਲੱਗੇ ਜਾਣਾ।
ਕੋਈ ਬੰਦਾ ਸ਼ੌਂਕ ਲਈ ਹਥਿਆਰ ਚੱਕਦਾ, ਕਿਸੇ ਨੂੰ ਕਿਸੇ ਨੂੰ ਗੁੰਡਾਗਰਦੀ ਕਰਨ ਦਾ ਚਾਅ ਹੁੰਦਾ, ਸ਼ੌਂਕ ਹੁੰਦਾ ਵੀ ਮੈਥੋਂ ਲੋਕ ਡਰਨ, ਕੋਈ ਉਸ ਪਰਪਜ਼ ਨਾਲ ਹਥਿਆਰ ਚੱਕਦਾ।
ਹੂੰ ਇਹ ਫਿਲਮ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਕਲੀਅਰ ਕਰ ਦਿਓ ਵੀ ਜਿਹੜੀ ਵੈਬ ਸੀਰੀਜ਼ ਬਣੀ ਸੀ Gangland, ਉਸੇ ਦਾ ਹੀ ਰੂਪ ਆ ਜਾਂ ਫਿਰ ਉਸੇ ਕਹਾਣੀ, ਉਹ ਨਾਮ ਉਹੀ ਰੱਖਿਆ ਗਿਆ, ਕਹਾਣੀ ਹੋਰ ਆ?
ਜੀ ਜੀ
ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ ਵੀ ਕਲਾਕਾਰਾਂ ਦੀ ਚਮਕ ਦਮਕ ਨੇ ਗੈਂਗਿਜ਼ਮ ਦਾ ਮੋਹ ਵੀ ਇੱਧਰਲੇ ਪਾਸੇ ਕਰਤਾ ਜਾਂ ਬਦਮਾਸ਼ਾਂ ਦਾ ਮੋਹ ਵੀ ਇੱਧਰ ਵੀ ਕਰਤਾ, ਵੀ ਕਲਾਕਾਰ ਵੀ ਮੋਟੀ ਸਾਮੀ ਨੇ, ਕਲਾਕਾਰਾਂ ਕੋਲੇ ਵੀ ਬਹੁਤ ਰੁਪਈਏ ਨੇ, ਇਹਨਾਂ ਤੋਂ ਲੁੱਟ ਲਓ? ਜੇ ਖੁੱਲ੍ਹ ਕੇ ਦੱਸਣਾ ਚਾਹੋ, ਤੁਹਾਡੇ ਸਾਹਮਣੇ ਕਿਸੇ ਕਲਾਕਾਰ ਨੂੰ ਕੋਈ ਧਮਕੀ ਵਾਲਾ ਫੋਨ ਆਇਆ ਹੋਵੇ ਜਾਂ ਤੁਸੀਂ ਕਿਸੇ ਐਸੇ ਕਲਾਕਾਰ ਨੂੰ ਦੇਖਿਆ ਹੋਵੇ ਵੀ ਜਿਹਨੇ ਬਦਮਾਸ਼ਾਂ ਨੂੰ ਪੈਸੇ ਵੀ ਭਰੇ ਆ?
ਹਾਂ ਹਾਂ ਤੋਪਾਂ ਤਾਂ ਨਾਲ ਕਲਾਕਾਰ ਦਾ ਤਾਂ ਕੰਮ, ਕਲਾਕਾਰ ਕੋਲ ਤੂੰਬੀ ਹੋਊਗੀ, ਏ ਕੇ ਫੋਰਟੀ ਸੈਵਨ ਤਾਂ ਹੋਊਗੀ ਨਹੀਂ ਉਹਦੇ ਕੋਲ।
ਹੂੰ ਹੂੰ ਕਲਾਕਾਰਾਂ ਦੇ ਘਰ ਤੇ ਵੀ ਈਡੀ ਦੀਆਂ ਰੇਡਾਂ ਪੈ ਜਾਂਦੀਆਂ ਨੇ। ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਵੀ ਕਲਾਕਾਰਾਂ ਦਾ ਪੈਸਾ ਜਿਹੜਾ ਲੱਗਦਾ ਵੀ ਦੋ ਨੰਬਰ 'ਚ ਆ ਰਿਹਾ, ਜਿਹੜਾ ਈਡੀ ਰੇਡਾਂ ਮਾਰ ਰਹੀ ਆ, ਜਾਂ ਕਲਾਕਾਰਾਂ ਕੋਲੇ ਇੰਨਾ ਹੀ ਪੈਸਾ ਇਸੇ ਪਾਸੇ ਡਿੱਗ ਰਿਹਾ?
ਜਦੋਂ ਤੁਹਾਡੇ ਤੋਂ ਇੱਕ ਦੋ ਗੁਨਾਹ ਹੋ ਜਾਂਦੇ ਆ, ਫਿਰ ਤੁਸੀਂ ਤੁਹਾਨੂੰ ਲੱਗਦਾ ਕਿ ਵੀ ਹੁਣ ਤਾਂ ਇੰਨੀ ਦੂਰ ਤੱਕ ਆ ਗਏ ਹਾਂ ਇਸ ਰਾਹ ਦੇ ਉੱਤੇ, ਵਾਪਸ ਕਿਵੇਂ ਮੁੜਾਂਗੇ, ਵੀ ਹੁਣ ਤਾਂ ਐਸੀ ਐਸੀ ਜਗ੍ਹਾ 'ਤੇ ਰਹਿਣਾ ਪਊਗਾ ਜਾਂ ਐਸੀ ਦੁਨੀਆ 'ਚ ਰਹਿਣਾ ਪਊਗਾ।
ਹੂੰ
ਬਹੁਤ ਸਾਰੇ ਜਦੋਂ ਮਲਟੀ ਸਟਾਰਰ ਫਿਲਮ ਹੁੰਦੀ ਹੈ, ਲੋਕਾਂ ਦੇ ਰਿਸ਼ਤੇ ਖਰਾਬ ਹੁੰਦੇ ਆ, ਮਤਲਬ ਆਪਸ ਦੇ ਵਿੱਚ ਆਰਟਿਸਟਾਂ 'ਚ ਫਰਕ ਪੈ ਜਾਂਦਾ ਵੀ ਨਹੀਂ ਨਹੀਂ ਵੀ ਆਹ ਆਹ ਕਿਉਂ ਆਹ ਕਿਉਂ, ਈਗੋ ਕਲੈਸ਼ ਹੁੰਦੀ ਹੈ।
ਹੂੰ ਹੂੰ
ਔਰ ਸਾਡੇ ਰਿਸ਼ਤੇ ਅੱਛੇ ਹੋਏ ਆ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੱਚੀ ਅਪ੍ਰੈਲ ਨੂੰ ਫਿਲਮ ਰਿਲੀਜ਼ ਹੋ ਰਹੀ ਹੈ Gangland। ਫਿਲਮ ਬੜੇ ਵੱਖਰੇ ਵਿਸ਼ੇ ਦੀ ਹੈ, ਕਮਾਲ ਦਾ ਵਿਸ਼ਾ ਹੈ, ਕਿਉਂਕਿ ਚੀਜ਼ਾਂ ਪੰਜਾਬੀ ਸਿਨੇਮੇ ਦੇ ਵਿੱਚ ਨਵੇਂ ਐਕਸਪੈਰੀਮੈਂਟ ਹੁੰਦੇ ਨੇ ਤਾਂ ਉਹਨਾਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀ ਹੈ Gangland। ਫਿਲਮ ਦੇ ਵਿੱਚ Nishawn Bhullar ਬਾਈ ਵੀ ਨੇ, ਗੀਤਾਂ ਦੇ ਰਾਹੀਂ ਉਹਨਾਂ ਦੀ ਪਛਾਣ ਆ ਜਿਹੜੀ ਉਹ ਤੁਸੀਂ ਦੇਖੀ ਹੈ, ਸੁਣੀ ਹੈ, ਮਾਣੀ ਹੈ। ਹੁਣ ਫਿਲਮਾਂ ਦੇ ਜ਼ਰੀਏ ਜਦੋਂ ਤੋਂ ਨਿਕਲੇ ਨੇ ਸਿਨੇਮੇ ਦੇ ਵਿੱਚ ਆਪਣੇ ਸਫ਼ਰ ਤੇ, ਤਾਂ ਚੰਗਾ ਸਿਨੇਮਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਘੱਟ ਕਰਦੇ ਨੇ, ਪਰ ਉਮੀਦ ਹੁੰਦੀ ਹੈ ਉਹਨਾਂ ਤੋਂ ਖਾਸ ਕਰਕੇ ਕਿ ਉਹ ਜਦੋਂ ਨਜ਼ਰ ਆਉਣਗੇ ਤਾਂ ਚੰਗੇ ਰੂਪ ਦੇ ਵਿੱਚ ਨਜ਼ਰ ਆਉਣਗੇ। ਫਿਲਮ Gangland ਲੈ ਕੇ ਆ ਰਹੇ ਨੇ, ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਤਿਕਾਰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਬਾਈ ਢਿੱਲੇ ਜਿਹੇ ਲੱਗਦੇ ਹੋ।
ਨਹੀਂ ਨਹੀਂ ਮੈਂ ਠੀਕ ਹਾਂ ਯਾਰ।
ਅੱਛਾ, ਨਹੀਂ ਇੱਦਾਂ ਸ਼ਾਂਤ ਜਿਹੇ ਰਹਿਣਾ ਪਸੰਦ
ਹਾਂ, ਚੜ੍ਹਦੀ ਕਲਾ। ਹਾਂ, ਸ਼ਾਂਤੀ ਤਾਂ ਵਧੀਆ ਚੀਜ਼ ਹੈ।
ਨਹੀਂ, ਪਰ ਕਈ ਵਾਰੀ ਅਗਰੈਸ਼ਨ ਵੀ ਜ਼ਰੂਰੀ ਹੈ।
ਨਹੀਂ, ਉਹ ਤਾਂ ਮੂਮੈਂਟ ਹੁੰਦਾ ਕੋਈ, ਮਤਲਬ ਚੌਵੀ ਘੰਟੇ ਤਾਂ ਆਪਾਂ ਗੁੱਸੇ 'ਚ ਵੀ ਨਹੀਂ ਰਹਿ ਸਕਦੇ ਨਾ।
ਹੂੰ ਹੂੰ
ਤਾਂ ਠੀਕ ਹੈ, ਇੱਦਾਂ ਹੀ ਮੈਂ ਮਤਲਬ ਮੈਨੂੰ ਮੈਂ ਥੋੜ੍ਹਾ ਜਿਹਾ ਹੈਗਾ ਮੈਨੂੰ ਮੇਰੀ ਦਿੱਕਤ ਹੈ ਯਾਰ, ਹੁਣ ਇਹਨੂੰ ਗਲਤ ਲੈ ਲਓ, ਸਹੀ ਲੈ ਲਓ, ਮੈਂ ਥੋੜ੍ਹਾ ਇੰਟਰੋਵਰਟ ਜਿਹਾ ਹੈਗਾ, ਮਤਲਬ ਮੈਥੋਂ ਬੜੀ ਫਾਲਤੂ ਜਿਹੀ ਗੱਲ ਨਹੀਂ ਹੁੰਦੀ।
ਹੂੰ ਹੂੰ ਇਹ ਇਹ ਕੀ ਇਹ ਕੀ ਚੱਕਰ ਬਣ ਗਿਆ ਬਾਈ? ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਜੇ ਖੁੱਲ੍ਹ ਕੇ ਨਾ ਰਹਿਣ ਤਾਂ ਉਹਨਾਂ ਨੂੰ ਦਾਇਰਾ ਤੰਗ ਕਰਨ ਲੱਗ ਪੈਂਦਾ, ਕਿਉਂਕਿ ਕਲਾਕਾਰ ਆ ਜਿਹੜਾ ਉਹ ਉਹ ਮਹਿਫਲਾਂ 'ਚ, ਯਾਰਾਂ 'ਚ।
ਜੀ ਜੀ
ਤੁਹਾਨੂੰ ਮੈਂ ਦੇਖਦਾ ਤੁਸੀਂ ਸੋਸ਼ਲ ਮੀਡੀਆ ਤੇ ਵੀ ਬਹੁਤ ਘੱਟ ਨਜ਼ਰ ਆਉਂਦੇ ਹੋ।
ਜੀ ਜੀ
ਵੈਸੇ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਜਿਹੜੀ ਐਕਟੀਵਿਟੀ ਅਸੀਂ ਦੇਖਦੇ ਹਾਂ, ਜਿਵੇਂ ਆਮ ਲੋਕਾਂ ਦੀ ਦੇਖਦੇ ਹਾਂ, ਇੱਥੇ ਤੱਕ ਕਿ ਕਲਾਕਾਰ ਤਾਂ ਵਲੌਗ ਵੀ ਬਣਾਉਣ ਲੱਗ ਪਏ।
ਜੀ।
ਤੁਸੀਂ ਇਹਨਾਂ ਚੀਜ਼ਾਂ ਤੋਂ ਕਿਉਂ ਦੂਰ ਹੋ?
ਨਹੀਂ ਨਹੀਂ, ਸਭ ਦਾ ਆਪੋ ਆਪਣਾ ਸਿਸਟਮ ਹੁੰਦਾ ਹੈ, ਸਭ ਦਾ ਆਪੋ ਆਪਣਾ ਤਰੀਕਾ ਹੁੰਦਾ ਜ਼ਿੰਦਗੀ ਜਿਉਣ ਦਾ।
ਹੂੰ ਹੂੰ
ਤਾਂ ਮੈਨੂੰ ਇਹ ਲੱਗਦਾ ਕਿ ਬਹੁਤ ਸਾਰਾ ਉਲਝ ਕੇ ਰਹਿਣ ਨਾਲੋਂ, ਕਿਉਂਕਿ ਆਪਾਂ ਹਰ ਚੀਜ਼ ਕਰਦੇ ਹਾਂ ਖੁਸ਼ ਰਹਿਣ ਲਈ, ਸਕੂਨ ਪਾਉਣ ਲਈ, ਤਾਂ ਉਹ ਸਾਰੀਆਂ ਚੀਜ਼ਾਂ ਮੈਂ ਮੰਨਦਾ ਹਾਂ।
ਹੂੰ ਹੂੰ
ਤਾਂ ਫਿਰ ਮੈਨੂੰ ਲੱਗਦਾ ਕਿ ਐਵੇਂ ਲਾ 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 ਦੂ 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 ਕਰਨ ਨਾਲ ਕੋਈ ਕੁਛ ਨਹੀਂ ਹੁੰਦਾ ਗਾ, ਸਭ ਕਿਰਪਾ ਸੱਚੇ ਪਾਤਸ਼ਾਹ ਦੀ।
ਹੂੰ ਹੂੰ ਅੱਛਾ, ਇਹ ਇਹ ਫਿਲਮ ਹੈ ਜਿਹੜੀ Gangland, ਇਹਦੇ ਵਿੱਚ ਤੁਹਾਡਾ ਜਿਹੜਾ ਕਰੈਕਟਰ ਹੈ, ਇਹਨੂੰ ਅਸੀਂ ਸੈਂਟਰ ਕਰੈਕਟਰ, ਖਾਸ ਕਰੈਕਟਰ ਕੁਝ ਵੀ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦੇ ਵਿੱਚ ਤੁਸੀਂ ਉਹ ਨਜ਼ਰ ਆਉਂਦੇ ਹੋ।
ਜੀ ਜੀ ਜੀ
ਤਾਂ ਇਹ ਇਹ ਫਿਲਮ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਕਲੀਅਰ ਕਰ ਦਿਓ ਵੀ ਜਿਹੜੀ ਵੈਬ ਸੀਰੀਜ਼ ਬਣੀ ਸੀ Gangland, ਉਸੇ ਦਾ ਹੀ ਰੂਪ ਆ ਜਾਂ ਫਿਰ ਉਸੇ ਕਹਾਣੀ, ਉਹ ਨਾਮ ਉਹੀ ਰੱਖਿਆ ਗਿਆ, ਕਹਾਣੀ ਹੋਰ ਆ?
ਜੀ ਜੀ ਸੁਲਤਾਨ ਉਹੀ ਹੈ, ਪਰ ਜਿਹੜੇ ਜਿਹੜੀ ਜਿਹੜੀ ਕਹਾਣੀ ਹੈ ਉਹ ਡਿਫਰੈਂਟ ਹੈ, ਪੁਰਾਣੀ ਦੁਨੀਆ ਤੋਂ ਅਲੱਗ ਦੀ ਕਹਾਣੀ ਹੈ ਜੀ।
ਹੂੰ ਠੀਕ ਹੈ, ਮਤਲਬ ਦਰਸ਼ਕ ਉਹ ਵੈਬ ਸੀਰੀਜ਼ ਵਾਲਾ ਰੂਪ ਲੈ ਕੇ ਨਾ ਆਉਣ, ਵੀ ਉਹਨਾਂ ਨੂੰ ਇਹ ਨਾ ਲੱਗੇ ਕਿ ਕਿਤੇ ਵੈਬ ਸੀਰੀਜ਼ ਨੂੰ ਫਿਲਮ ਦਾ ਰੂਪ ਦਿੱਤਾ।
ਹਾਂ ਹਾਂ, ਨਹੀਂ ਨਹੀਂ, ਉਹ ਨਹੀਂ, ਵੈਬ ਸੀਰੀਜ਼ ਫਿਲਮ ਦਾ ਰੂਪ ਨਹੀਂ, ਤਾਂ ਨਵੀਂ ਕਹਾਣੀ ਹੈ
ਅੱਛਾ, ਇਹਦੇ ਲਈ ਜਿਵੇਂ ਤਿਆਰੀ ਆ ਹੱਥ 'ਚ ਅਸਲੇ ਨੂੰ, ਤੁਸੀਂ ਕੀ ਮੰਨਦੇ ਹੋ ਵੀ ਇਹ ਜਿਹੜੀ Gangland ਆ, ਇਹ ਕਿਉਂ ਸਾਰਾ ਕੁਝ ਵਾਪਰ ਜਾਂਦਾ?
ਜੀ।
ਜਿਹੜੀ ਨੌਜਵਾਨੀ ਜਿਹਦੇ ਹੱਥ ਦੇ ਵਿੱਚ ਕਿਤਾਬ ਹੁੰਦੀ ਆ, ਜਿਹੜਾ ਨੌਜਵਾਨ ਖੇਤਾਂ ਦੀਆਂ ਵੱਟਾਂ ਪੋਚਣ ਵਾਲਾ, ਜਿਹੜੇ ਦੇ ਹੱਥ ਦੇ ਵਿੱਚ ਕਹੀ ਹੁੰਦੀ ਆ, ਉਹਦੇ ਹੱਥ ਦੇ ਵਿੱਚ ਬੰਦੂਕ, ਰਫਲ, ਪਿਸਤੌਲ, ਇਹ ਕਿਵੇਂ ਕਿਵੇਂ ਤੁਹਾਨੂੰ ਕੀ ਲੱਗਦਾ ਵੀ ਇਹ ਮੋੜਾ ਕਿਉਂ ਕੱਟ ਜਾਂਦੀ ਹੈ ਜਵਾਨੀ?
ਨਹੀਂ ਨਹੀਂ, ਬਹੁਤ ਸਾਰੇ ਬਹੁਤ ਸਾਰੇ ਕਾਰਨ ਹੁੰਦੇ ਆ, ਆਪਾਂ ਕਦੇ ਇੱਕ ਪੱਖ ਨੂੰ ਲੈ ਕੇ ਨਹੀਂ ਆਪਾਂ ਗੱਲ ਕਰ ਸਕਦੇ।
ਹੂੰ
ਹਥਿਆਰ, ਚਲੋ ਹੁਣ ਫਿਲਮ ਦੀ ਗੱਲ ਕਰੀਏ, ਫਿਲਮ 'ਚ ਇੱਕ ਸਿਚੁਏਸ਼ਨ ਹੈ, ਸਿਚੁਏਸ਼ਨ ਬਣਦੀ ਹੈ, ਕੋਈ ਬੰਦਾ ਹਥਿਆਰ ਚੱਕਦਾ ਹੈ, ਕੋਈ ਬੰਦਾ ਸ਼ੌਂਕ ਲਈ ਹਥਿਆਰ ਚੱਕਦਾ, ਕਿਸੇ ਨੂੰ ਕਿਸੇ ਨੂੰ ਗੁੰਡਾਗਰਦੀ ਕਰਨ ਦਾ ਚਾਅ ਹੁੰਦਾ, ਸ਼ੌਂਕ ਹੁੰਦਾ ਵੀ ਮੈਥੋਂ ਲੋਕ ਡਰਨ, ਕੋਈ ਉਸ ਪਰਪਜ਼ ਨਾਲ ਹਥਿਆਰ ਚੱਕਦਾ।
ਹੂੰ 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 ਹੂੰ
ਕੋਈ ਭਗਤ ਸਿੰਘ ਵਰਗਾ ਹਥਿਆਰ ਚੱਕਦਾ ਜਿਹੜਾ ਜ਼ੁਲਮ ਦੇ ਖਿਲਾਫ ਹਥਿਆਰ ਚੱਕਦਾ, ਉਹ ਅਸੈਂਬਲੀ 'ਚ ਫੇਕ ਬੰਬ ਵੀ ਸੁੱਟਦੇ ਆ, ਹੈ ਨਾ, ਤਾਂ ਉਹਨਾਂ ਨੂੰ ਉਹਨਾਂ ਦੀ ਵੀ ਕੋਈ ਮਜਬੂਰੀ ਰਹੀ ਹੋਊਗੀ।
ਹੂੰ ਹੂੰ ਹੂੰ
ਹਾਲਾਂਕਿ ਜਿਵੇਂ ਰਸੂਲ ਹਮਜ਼ਾ ਤੋਂ ਕਹਿੰਦਾ ਵੀ ਅਗਰ ਤੁਸੀਂ ਵਰਤਮਾਨ ਨੂੰ ਗੋਲੀ ਨਾਲ ਫੁੰਡੋਗੇ ਤਾਂ ਉਹ ਤੁਹਾਨੂੰ ਭਵਿੱਖ ਤੁਹਾਨੂੰ ਤੋਪ ਨਾਲ ਫੁੰਡੇਗਾ, ਹੈ ਨਾ।
ਹੂੰ
ਤਾਂ ਬੇਸਿਕਲੀ ਸਮਾਂ ਹੁੰਦਾ, ਬਟ ਜਦੋਂ ਤੁਹਾਨੂੰ ਸਮਝ ਆ ਜਾਂਦੀ ਹੈ ਕਿ ਵੀ ਹਥਿਆਰ ਕਿਸੇ ਵੀ ਮਸਲੇ ਦਾ ਹੱਲ ਨਹੀਂ,
ਹੂੰ
ਗੋਲੀ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ।
ਹੂੰ
ਹਾਲਾਂਕਿ ਕਦੇ ਵੀ ਦੇਖਿਆ ਹੋਣਾ ਅੱਜ ਤੱਕ ਹਥਿਆਰਬੰਦ ਜਿੰਨੇ ਵੀ ਵਿਰੋਧ ਪ੍ਰਦਰਸ਼ਨ ਹੋਏ ਆ, ਕੋਈ ਕਾਮਯਾਬ ਨਹੀਂ ਹੋਇਆ, ਕਿਉਂਕਿ ਉੱਥੇ ਕਤਲੇਆਮ ਹੀ ਹੋਇਆ।
ਹੂੰ
ਤਾਂ ਹਥਿਆਰ, ਜਦੋਂ ਤੁਸੀਂ ਕਿਤਾਬ ਚੱਕਦੇ ਹੋ ਤੇ ਕਲਮ ਚੱਕਦੇ ਹੋ, ਕਿਤਾਬ ਤੁਹਾਨੂੰ ਇੰਟੈਲੈਕਟ ਦਿੰਦੀ ਹੈ।
ਹੂੰ
ਜਦੋਂ ਤੁਸੀਂ ਜਦੋਂ ਤੁਸੀਂ ਇੰਟੈਲੈਕਚੁਅਲ ਲੈਵਲ 'ਤੇ ਆਪਣਾ ਪੱਧਰ ਇੱਥੇ ਲੈ ਜਾਂਦੇ ਹੋ, ਤਾਂ ਤੁਹਾਨੂੰ ਪਿਸਤੌਲਾਂ ਬੰਦੂਕਾਂ ਦੀ ਲੋੜ ਹੀ ਨਹੀਂ ਪੈਂਦੀ ਗੀ।
ਹੂੰ ਹੂੰ ਹੂੰ
ਤੁਸੀਂ ਤੁਸੀਂ ਆਪਣੇ ਆਪਣੇ ਤਰਕਾਂ ਦੇ ਨਾਲ ਹੀ ਸਾਹਮਣੇ ਵਾਲੇ ਨੂੰ ਮਾਰ ਦਿੰਦੇ ਹੋ।
ਅੱਛਾ, ਉਹ ਉਹ ਮੈਂ ਨਾ ਇੱਕ ਗੱਲ ਜਿਵੇਂ ਅੱਜ ਪੜ੍ਹ ਰਿਹਾ ਸੀ ਤੁਹਾਡੇ ਬਾਰੇ ਵੀ ਤੁਸੀਂ ਲੋਨ ਵੀ ਕਰਦੇ ਰਹੇ ਹੋ, ਪਤਾ ਨਹੀਂ ਕੁਛ ਕਰਦੇ ਰਹੇ ਹੋ ਇਹੋ ਜਿਹਾ, ਉਹ ਉਹ ਰੂਪ ਵੀ ਦੱਸੋ ਦਰਸ਼ਕਾਂ ਨੂੰ, ਉਹ ਨਵੀਂ ਚੀਜ਼ ਲੱਗਣੀ ਆ ਵੀ Nishawn Bhullar ਦੀ ਜ਼ਿੰਦਗੀ ਦੇ ਵਿੱਚ ਉਹ ਵੀ ਫੇਸ ਆਏ ਨੇ, ਉਹ ਥੋੜ੍ਹਾ ਜਿਹਾ ਦੱਸੋ ਕਿਵੇਂ ਸੀ ਦੌਰ ਸਾਰਾ।
ਹਾਂ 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 ਜੀ। ਉਹ ਜਦੋਂ ਚੰਡੀਗੜ੍ਹ ਨਵੇਂ ਨਵੇਂ ਆਏ ਸੀਗੇ, ਉਦੋਂ ਇਹ ਹੁੰਦਾ ਸੀ ਕਿ ਵੀ ਸਰਵਾਈਵਲ ਲਈ ਕੁਛ ਕੁਛ ਰੁਜ਼ਗਾਰ ਚਾਹੀਦਾ ਸੀ, ਵੀ ਕੋਈ ਰੋਟੀ ਕਿੱਥੋਂ ਖਾਣੀ ਹੈ, ਸਿਰ 'ਤੇ ਛੱਤ ਕਿੱਥੋਂ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤਾਂ ਉਹਦੇ ਲਈ ਫਿਰ ਮੈਂ ਬੈਂਕ ਦੇ ਵਿੱਚ ਜੋਬ ਕੀਤੀ ਸੀਗੀ।
ਹੂੰ
ਤਾਂ ਮੈਂ ਪਰਸਨਲ ਲੋਨ ਉਹਦੇ 'ਚ ਜਿਵੇਂ ਸਾ ਇੱਕ ਹੁੰਦਾ ਸੀਗਾ ਵੀ ਸਭ ਤੋਂ ਛੋਟੀ ਜੋਬ ਹੁੰਦੀ ਹੈ ਐਗਜ਼ੀਕਿਊਟਿਵ ਦੀ, ਜਿਹੜੇ ਮਤਲਬ ਡੋਰ ਟੂ ਡੋਰ ਲੋਕਾਂ ਕੋਲੇ ਜਿਵੇਂ ਦਫ਼ਤਰਾਂ 'ਚ ਜਾ ਕੇ ਜਿਵੇਂ ਆਪਣਾ ਵਿਜ਼ਿਟਿੰਗ ਕਾਰਡ ਦੇਣਾ, ਉਹਨਾਂ ਨੂੰ ਕਹਿਣਾ ਵੀ ਸਰ ਸਾਡਾ ਬੈਂਕ ਪਰਸਨਲ ਲੋਨ ਆਫਰ ਕਰ ਰਿਹਾ ਵੀ ਤੁਹਾਡੀ ਕੋਈ ਰਿਕੁਆਇਰਮੈਂਟ ਹੋਊ ਤਾਂ ਦੱਸਿਓ, ਹੈ ਨਾ, ਇੱਦਾਂ ਇੱਦਾਂ ਕਰਕੇ।
ਹੂੰ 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 ਅੱਛਾ, ਉਹਨੂੰ ਹੁਣ ਗੱਲ ਨੂੰ ਫਿਲਮ ਨਾਲ ਜੋੜੀਏ, ਜਿਵੇਂ ਤੁਸੀਂ ਦੱਸਿਆ, ਉਹਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਆਇਆ ਵੀ ਜਿਵੇਂ ਉਹ ਕਹਿੰਦੇ ਇੱਕ ਪ੍ਰਿਯੰਕਾ ਚੋਪੜਾ ਦਾ ਡਾਇਲੋਗ ਆ ਵੀ ਕਹਿੰਦੇ ਵੀ ਡਰ ਇੰਨਾ ਵੀ ਨਾ ਡਰਾਓ ਵੀ ਡਰ ਹੀ ਖਤਮ ਹੋ ਜੇ, ਤਾਂ ਜਿਹੜੇ ਮੈਂ ਲੋਨ ਵਾਲੇ ਵੀਰ ਦੇਖਦਾ ਉਹ ਜਾਂਦੇ ਆ ਘਰਾਂ ਦੇ ਵਿੱਚ, ਤਾਂ ਕਈ ਵਾਰੀ ਆਪਣੀ ਝਟ ਝੜਪਾਂ ਵੀ ਹੋ ਜਾਂਦੀਆਂ, ਲੜਾਈ ਵੀ ਹੋ ਜਾਂਦੀ ਹੈ, ਤੁਹਾਡੇ ਲਈ ਉਹ ਕਿਵੇਂ ਸੀ ਵੀ ਜਿਵੇਂ ਆਪਾਂ ਗੱਲ ਫਿਲਮ ਦੀ ਕਰਨੀ ਆ ਵੀ ਡਰ ਦੇ ਵਿੱਚੋਂ?
ਜੀ। ਹੂੰ। ਨਹੀਂ ਨਹੀਂ ਉਹ ਰਿਕਵਰੀ ਨਹੀਂ ਨਹੀਂ ਉਹ ਰਿਕਵਰੀ ਵਾਲੇ ਜਾਂਦੇ ਆ।
ਅੱਛਾ,
ਵੀ ਸਾਡਾ ਤਾਂ ਅਸੀਂ ਤਾਂ ਪਰਸਨਲ ਲੋਨ ਸਾਡਾ ਬੈਂਕ ਦਿੰਦਾ ਸੀਗਾ, ਬਟ ਬਟ ਕੀ ਹੈ ਕਿ ਬੈਂਕਾਂ ਦੇ ਵਿੱਚ ਵੀ ਇੰਨਾ ਕੰਪੀਟੀਸ਼ਨ ਹੈ ਕਿ ਉਹਨਾਂ ਨੂੰ ਹਰ ਚੀਜ਼ ਲਈ ਕਲਾਇੰਟ ਚਾਹੀਦੇ ਨੇ।
ਠੀਕ ਹੈ। ਹੂੰ
ਉਹ ਤੁਹਾਨੂੰ ਅੱਜ ਅੱਜ ਉਹ ਜ਼ਮਾਨਾ ਆ ਗਿਆ, ਤੁਹਾਨੂੰ ਕਹਿਣਗੇ ਵੀ ਤੁਹਾਨੂੰ ਹੋਮ ਲੋਨ ਚਾਹੀਦਾ ਜੀ, ਤੁਸੀਂ ਜੇ ਐਪ ਡਾਊਨਲੋਡ ਕੀਤੀ ਹੋਈ ਹੈ ਕਿਸੇ ਵੀ ਬੈਂਕ ਦੀ, ਤੁਹਾਨੂੰ ਪ੍ਰੀ ਅਪਰੂਵਡ ਤੁਹਾਨੂੰ ਹੋਮ ਲੋਨ ਤੁਹਾਨੂੰ ਦੇ ਦੇਣਗੇ, ਪ੍ਰੀ ਅਪਰੂਵਡ ਤੁਹਾਨੂੰ ਕਾਰ ਲੋਨ ਦੇ ਦੇਣਗੇ, ਪ੍ਰੀ ਪ੍ਰੀ ਅਪਰੂਵਡ ਤੁਹਾਨੂੰ ਲੈਪ ਦੇ ਦੇਣਗੇ, ਪ੍ਰੀ ਅਪਰੂਵਡ ਤੁਹਾਨੂੰ ਪਰਸਨਲ ਲੋਨ ਦੇ ਦੇਣਗੇ, ਹੈ ਨਾ।
ਹੂੰ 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 ਹੂੰ
ਤਾਂ ਪਹਿਲਾਂ ਕੀ ਹੁੰਦਾ ਸੀ ਕਿ ਵੀ ਉਦੋਂ ਜਿਵੇਂ ਅਸੀਂ ਸਾਨੂੰ ਕਿਹਾ ਜਾਂਦਾ ਵੀ ਪਰਸਨਲ ਲੋਨ, ਕਿਉਂਕਿ ਪਰਸਨਲ ਲੋਨ ਦਾ ਇੰਟਰਸਟ ਦੂਜੇ ਲੋਨਸ ਦੇ ਨਾਲੋਂ ਜ਼ਿਆਦਾ ਹੁੰਦਾ ਸੀਗਾ, ਰਾਈਟ।
ਹੂੰ ਬਿਲਕੁਲ।
ਜਿਵੇਂ ਲੋਨ ਅਗੇਂਸਟ ਪ੍ਰਾਪਰਟੀ ਹੈ, ਉਹਦਾ ਜਿਵੇਂ ਦਸ ਗਿਆਰਾਂ ਦਸ ਪਰਸੈਂਟ ਹੁੰਦਾ ਸੀ ਜਾਂ ਗਿਆਰਾਂ ਪਰਸੈਂਟ ਹੁੰਦਾ ਸੀ ਉਸ ਟਾਈਮ। <clears throat> ਜਿਵੇਂ ਹੋਮ ਲੋਨ ਹੁੰਦਾ ਸੀਗਾ ਉਹਦਾ ਸੱਤ ਪਰਸੈਂਟ ਅੱਠ ਪਰਸੈਂਟ ਹੁੰਦਾ ਸੀਗਾ।
ਹੂੰ
ਕਾਰ ਲੋਨ ਦਾ ਮਤਲਬ ਗਿਆਰਾਂ ਤੋਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਤੱਕ ਵੀ ਚਲਾ ਜਾਂਦਾ ਸੀਗਾ।
ਜੀ ਜੀ ਜੀ।
ਪਰਸਨਲ ਲੋਨ ਮਿਨੀ ਮਤਲਬ ਅਠਾਰਾਂ ਅਠਾਰਾਂ ਪਰਸੈਂਟ ਤੱਕ ਅਸੀਂ ਦਿੰਦੇ ਸੀਗੇ।
ਹੂੰ ਹੂੰ ਹੂੰ
ਲਾਈਕ ਜਿਵੇਂ ਕੋਈ ਵਧੀਆ ਕੋਈ ਬਹੁਤ ਹੀ ਸਾਨੂੰ ਜਿਵੇਂ ਹੁੰਦਾ ਸੀ ਵੀ ਆਹ ਕਲਾਇੰਟ ਨੂੰ ਨਾਲ ਜੋੜਨਾ ਜਾਂ ਇਹਦੀ ਇਹਦੀ ਫਾਈਲ ਵੱਡੀ ਬਣ ਰਹੀ ਹੈ, ਉਹ 'ਤੇ ਜਿਵੇਂ ਕ੍ਰੈਡਿਟ ਮੈਨੇਜਰ ਤੋਂ ਅਸੀਂ ਉਹਦਾ ਮਤਲਬ ਥੋੜ੍ਹਾ ਜਿਹਾ ਵੇਵ ਇੱਕ ਦੋ ਪਰਸੈਂਟ ਦਾ ਵੇਵਰ ਵੀ ਲੈਣਾ ਕਰਕੇ, ਤਾਂ ਬੈਂਕ ਨੂੰ ਉਹਦੇ 'ਚ ਬੈਨੀਫਿਟ ਹੁੰਦਾ ਸੀ।
ਹਾਂ। ਹੂੰ ਹੂੰ
ਇੱਕ ਬੈਂਕ ਬੈਂਕ ਨੂੰ ਮਤਲਬ ਆਪਣੇ ਕਸਟਮਰ ਮਿਲਦੇ ਸੀਗੇ ਜਿੱਥੇ ਜਿਹੜੇ, ਕਿਉਂਕਿ ਪਰਸਨਲ ਲੋਨ ਇਨਸਿਕਿਉਰ ਲੋਨ ਹੁੰਦਾ ਸੀ ਆਲਵੇਜ਼, ਜਿਹਦੇ 'ਚ ਸਿਰਫ ਉਹਦੀ ਉਹਦੀ ਇਨਕਮ ਦੇਖੀ ਜਾਂਦੀ ਸੀ, ਬੈਂਕ ਸਟੇਟਮੈਂਟ ਲੱਗਦੀ ਸੀ, ਉਹਦੇ ਚੈੱਕ ਲਏ ਜਾਂਦੇ ਸੀਗੇ।
ਹੂੰ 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 ਹੂੰ
ਤਾਂ ਉਹਦੇ ਲਈ ਅਸੀਂ ਡੋਰ ਟੂ ਡੋਰ ਜਾਂਦੇ ਸੀ, ਅਸੀਂ ਆਫਰ ਦੇ ਕੇ ਆਉਂਦੇ ਸੀ, ਤੁਹਾਡਾ ਬੈਂਕ ਦੇ ਰਿਹਾ। ਫਿਰ ਉਹ ਉਹ ਸਾਨੂੰ ਜਿਵੇਂ ਮੋਸਟਲੀ ਲੋਕਾਂ ਨੂੰ ਪਤਾ ਹੁੰਦਾ ਵੀ ਕੋਈ ਪ੍ਰਾਪਰਟੀ ਇਹਦੇ ਅਗੇਂਸਟ ਦੇਣੀ ਨਹੀਂ ਪੈ ਰਹੀ ਜਾਂ ਕੁਝ ਹੋਰ ਕੋਈ ਸਿਕਿਉਰਿਟੀ ਨਹੀਂ ਦੇਣੀ ਪੈ ਰਹੀ, ਤਾਂ ਉਹ ਕੀ ਕਰਦੇ ਸੀ, ਸਾਨੂੰ ਵੀ ਕਹਿੰਦੇ ਸਾਨੂੰ ਸਾਨੂੰ ਕਿੰਨਾ ਦੇ ਸਕਦੇ ਹੋ, ਸਾਡਾ ਮੈਕਸਿਮਮ ਸਾਡੇ ਦਸ ਲੱਖ ਦੀ ਸਾਡੀ ਕਪੈਸਿਟੀ ਹੁੰਦੀ ਸੀ, ਮੈਕਸਿਮਮ ਇੱਕ ਬੰਦਾ ਦਸ ਲੱਖ ਦੇ ਸਕਦਾ।
ਹੂੰ ਹੂੰ ਹੂੰ
ਫਿਰ ਅਸੀਂ ਉਹਦੀ ਉਹਦੀ ਐਲੀਜੀਬਿਲਟੀ ਦੇਖਦੇ, ਰਿਟਰਨਾਂ ਦੇਖਦੇ, ਜਾਂ ਉਹਦੇ ਕਿੰਨੇ ਲੋਨ ਚੱਲ ਰਹੇ ਨੇ, ਉਹਦਾ ਉਹਦੀ ਨੈਟ ਪ੍ਰੋਫਿਟ ਕਿੰਨਾ, ਉਹਦਾ ਗਰੋਸ ਕਿੰਨਾ ਹੈ ਉਹਦਾ, ਫਿਰ ਉਹਦੀ ਕੰਪੀਟੀਸ਼ਨ ਕੀ ਕਹਿ ਰਹੀ ਹੈ, ਉਹਦੀ ਬੈਲੈਂਸ ਸ਼ੀਟ ਕੀ ਕਹਿ ਰਹੀ ਹੈ, ਉਹਦੀਆਂ ਸਟੇਟਮੈਂਟਾਂ 'ਚੋਂ ਕਿਸ਼ਤਾਂ ਤਾਂ ਨਹੀਂ ਜਾ ਰਹੀਆਂ, ਕੋਈ ਹਿਡਨ ਕਿਸ਼ਤਾਂ ਤਾਂ ਨਹੀਂ ਜਾ ਰਹੀਆਂ, ਕੋਈ ਹੋਰ ਅਕਾਊਂਟ ਤਾਂ ਨਹੀਂ ਹੈਗੇ।
ਹੂੰ ਹੂੰ ਹੂੰ
ਉਹ ਸਾਰਾ ਦੇਖ ਦੂਖ ਕੇ ਫਿਰ ਅਸੀਂ ਉਹਨੂੰ ਕਈ ਵਾਰ ਕਹਿੰਦੇ ਤੇਰਾ ਤੇਰਾ ਦੋ ਲੱਖ ਬਣਦਾ ਹੈ। ਫਿਰ ਬੰਦਾ ਨਾਰਾਜ਼ ਵੀ ਹੋ ਜਾਂਦਾ ਸੀ ਵੀ ਯਾਰ ਮੈਂ ਦੋ ਲੱਖ ਲਊਂਗਾ ਹੁਣ ਜਿਵੇਂ ਹੈ ਨਾ।
ਹੂੰ ਹੂੰ ਅੱਛਾ, ਮੇਰੇ ਕਹਿਣ ਦਾ ਮਤਲਬ ਇਹ ਸੀ ਉਸ ਗੱਲ ਦੇ ਵਿੱਚੋਂ ਵੀ ਜਿਵੇਂ ਤੁਸੀਂ ਚੰਡੀਗੜ੍ਹ ਆਏ, ਤੁਸੀਂ ਉਹ ਜੌਬ ਨੂੰ ਚੁਣਿਆ, ਵੀ ਤੁਹਾਡੇ ਮਨ ਦੇ ਵਿੱਚ ਕੀ ਥਾਟ ਪ੍ਰੋਸੈਸ ਸੀਗਾ ਵੀ ਹੋਰ ਪਾਸੇ ਵੀ ਜਾ ਸਕਦਾ ਬੰਦਾ, ਵੀ ਯਾਰ ਪੰਜ ਚਾਰ ਹਜ਼ਾਰ ਵਾਲੀ ਨੌਕਰੀ ਦੇ ਨਾਲੋਂ ਮੋਟਾ ਹੱਥ ਮਾਰੀਏ, ਬਦਮਾਸ਼ੀ ਵਾਲਾ ਰਾਹ ਜਾਂ ਹੋਰ ਪਾਸੇ ਵਾਲਾ ਰਾਹ, ਵੀ ਉਹਦੇ ਪਿੱਛੇ ਪੁਰਾਣੀ ਘਰ ਦੀ ਪਰਵਰਿਸ਼ ਕੰਮ ਕਰਦੀ ਆ।
ਤਾਂ ਉਹ ਉਹ ਸੀਗਾ ਪਾਰਟ। ਹੂੰ
ਤੁਹਾਡੇ ਪਿੱਛੇ ਕੀ ਸੀ ਜਿਹੜਾ ਤੁਹਾਨੂੰ ਚਾਰ ਪੰਜ ਹਜ਼ਾਰ ਰੁਪਈਆ ਹੱਕ ਸੱਚ ਦਾ ਚੰਗਾ ਲੱਗਦਾ ਸੀ, ਨਾ ਕਿ ਕਿਸੇ ਦਾ ਗਲ ਘੁੱਟਣ ਦੀ ਬਜਾਏ?
ਨਹੀਂ ਨਹੀਂ ਇਕੱਲਾ ਮੈਨੂੰ ਕੀ, ਬਥੇਰੇ ਬਥੇਰੇ ਮੇਰੇ ਵਰਗੇ ਬਥੇਰੇ ਨੂੰ, ਤੂੰ- ਤੂੰ ਕਿਉਂ ਆਹ ਮੀਡੀਆ ਲਾਈਨ ਕਿਉਂ ਚੁਣੀ, ਤੇ ਤੂੰ ਵੀ ਤਾਂ ਤੂੰ ਵੀ ਤਾਂ ਪੰਜਾਬ ਪੰਜਾਬ ਦਾ ਹੀ ਜੰਮਪਲ ਹੈ, ਤੇ ਤੂੰ ਵੀ ਤਾਂ ਪਿਸਤੌਲ ਚੱਕ ਸਕਦਾ ਸੀਗਾ, ਤੂੰ ਵੀ ਮੋਟਾ ਹੱਥ ਮਾਰ ਸਕਦਾ ਸੀਗਾ।
ਬਿਲਕੁਲ ਬਿਲਕੁਲ। ਹੂੰ ਹੂੰ
ਨਹੀਂ, ਅਸੀਂ ਦੇਖੋ ਸਮਝ ਸਾਡਾ, ਮੈਨੂੰ ਮੈਨੂੰ ਗਾਉਣਾ ਅੱਛਾ ਲੱਗਦਾ ਹੈ, ਮੈਨੂੰ ਐਕਟਿੰਗ ਕਰਨੀ ਅੱਛੀ ਲੱਗਦੀ ਹੈ, ਤਾਂ ਮੈਂ ਨਾਲ ਨਾਲ ਆਪਣਾ ਕੰਮ ਕਰ ਰਿਹਾ ਸੀ, ਨਾਲ ਨਾਲ ਆਪਣਾ ਮੈਂ ਆਪਣੀਆਂ ਕੋਸ਼ਿਸ਼ਾਂ ਮੇਰੀਆਂ ਜਾਰੀ ਸੀਗੀਆਂ ਵੀ ਮੈਂ ਵੀ ਆਪਣਾ ਮੈਂ ਨਾਲ ਨਾਲ ਸਿੱਖ ਰਿਹਾ ਸੀ, ਨਾਲ ਮੈਂ ਵੀ ਕਿਵੇਂ ਆਪਣਾ ਗਾਣਾ ਮੈਂ ਕਿਵੇਂ ਕਿਸੇ ਕੰਪਨੀ ਨਾਲ ਮੈਂ ਕਰ ਸਕਾਂ ਜਾਂ ਕਿਤੇ ਕਿਸੇ ਤਰੀਕੇ ਮੇਰੀ ਐਲਬਮ ਹੋ ਜੇ ਜਾਂ ਕੁਛ ਵੀ।
ਹੂੰ ਹੂੰ ਹੂੰ
ਤਾਂ ਹਰ ਇੱਕ ਬੰਦੇ ਦੇ ਸੁਪਨੇ ਹੁੰਦੇ ਆ, ਉਹ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਕਿਸੇ ਵੀ ਤਰੀਕੇ ਜਿਵੇਂ ਵੀ ਕਰਦਾ ਹੈ ਨਾ।
ਹੂੰ
ਔਰ ਦੂਜਾ ਕੀ ਹੈ ਕਿ ਮੈਨੂੰ ਇਹ ਲੱਗਦਾ ਕਿ ਜਿਹੋ ਜਿਹੇ ਪਰਿਵਾਰਾਂ ਤੋਂ ਆਪਾਂ ਆਪਾਂ ਆਏ ਹਾਂ ਜਾਂ ਸਾਡਾ ਅਸੀਂ ਜੋ ਸਿੱਖਿਆ, ਔਰ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਇਕੱਲਾ ਗੁੰਡਾਗਰਦੀ ਹੋ ਗਈ ਜਾਂ ਕੋਈ ਇਹੋ ਜਿਹੀ ਕੋਈ ਕੋਈ ਚੀਜ਼ ਹੋ ਗਈ, ਉਹ ਤੁਸੀਂ ਆਪਣੀ ਖੁਸ਼ੀ ਲਈ ਤੁਸੀਂ ਕਰ ਸਕਦੇ ਹੋ।
ਹੂੰ
ਮੰਨ ਲਾ ਮੰਨ ਲਾ ਮੈਂ ਕੋਈ ਦੋ ਨੰਬਰ ਦੀ ਚੀਜ਼ ਕਰੂੰਗਾ, ਮੈਂ ਲੁੱਕ ਕੇ ਰਹਿ ਲੂੰਗਾ, ਮੈਂ ਕੋਈ ਕਾਂਡ ਕਰਕੇ ਕਿਤੇ ਹੋਰ ਜਗ੍ਹਾ 'ਤੇ ਜਾ ਕੇ ਬਹਿ ਜਾਊਂਗਾ, ਮੇਰਾ ਪਰਿਵਾਰ, ਮੇਰੀ ਮਾਂ, ਮੇਰਾ ਪਿਓ, ਮੇਰਾ ਭਰਾ, ਮੇਰੀਆਂ ਭੈਣਾਂ, ਮੇਰੇ ਦੋਸਤ, ਉਹ ਸਾਰੇ ਉਹਨਾਂ ਮੈਂ ਕੀ ਆਪਣੀ ਸਿਰਫ ਇੰਨੀ ਕੁ ਬੇਹੂਦਗੀ ਲਈ, ਇੰਨੀ ਕੁ ਬੇਵਕੂਫੀ ਲਈ ਕਿ ਮੈਂ ਸਾਰੇ ਗਵਾ ਲੂੰਗਾ?
ਹੂੰ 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 ਹੂੰ
ਮੈਨੂੰ ਖੁਦ ਨੂੰ ਡਰ ਲੱਗੂਗਾ ਨਾ ਕਿ ਅਗਰ ਮੈਂ ਕੋਈ ਗਲਤ ਚੀਜ਼ ਕੀਤੀ ਹੈ ਤਾਂ ਪੁਲਿਸ ਉਹਨਾਂ ਨੂੰ ਜਾ ਕੇ ਤੰਗ ਕਰੂਗੀ, ਉਹਨਾਂ ਨੂੰ ਜਾ ਕੇ ਪੁੱਛੂਗੀ।
ਹੂੰ
ਜੇ ਮੈਂ ਉਹਨਾਂ ਨੂੰ ਕੰਟੈਕਟ ਕਰੂੰਗਾ ਤਾਂ ਪੁਲਿਸ ਜ਼ਰੂਰ ਪੁੱਛੂਗੀ, ਕਿਉਂਕਿ ਸਭ ਸਭ ਦੇ ਫੋਨ ਟੈਪਾਂ 'ਤੇ ਹੁੰਦੇ ਆ, ਕੋਈ ਪਤਾ ਹੀ ਨਹੀਂ ਤੇਰਾ ਫੋਨ ਟੈਪ ਕਰ ਰਹੀ ਹੋਵੇ ਪੁਲਿਸ, ਹਨਾ, ਕੋਈ ਕੁਝ ਪਤਾ ਹੀ ਨਹੀਂ ਲੱਗਦਾ ਗਾ।
ਹੂੰ ਅਸ ਨਹੀਂ, ਫਿਰ ਉਹਦੇ ਵਿੱਚ ਕਿਵੇਂ ਆ? ਕਿਉਂਕਿ ਜਦੋਂ ਕਈ ਵਾਰੀ ਸਾਨੂੰ ਫੋਰਸ ਵੀ ਬਹੁਤ ਕਰੀ ਕਰਿਆ ਜਾਂਦਾ, ਜਿਵੇਂ ਤੁਸੀਂ ਆ, ਤੁਹਾਡਾ ਮਨ ਨਹੀਂ ਹੈਗਾ ਵੀ ਮੈਂ ਬੀਟ ਗਾਣਾ ਗਾਉਣਾ, ਪਰ ਤੁਹਾਨੂੰ ਚਾਰ ਬੰਦੇ ਫੋਰਸ ਕਰਨਗੇ ਕਿ ਨਹੀਂ ਅੱਜ ਬੀਟ ਦਾ ਜ਼ਮਾਨਾ, ਤਾਂ ਤੁਸੀਂ ਉਸ ਰੇਸ ਪਿੱਛੇ ਕਿਉਂ ਨਹੀਂ ਭੱਜਦੇ?
ਹੂੰ ਹੂੰ
ਜਿਵੇਂ ਤੁਸੀਂ ਤੁਸੀਂ ਫਿਲਮਾਂ ਵੀ ਬਹੁਤ ਘੱਟ ਕਰਦੇ ਹੋ, ਜਾਂ ਤੁਸੀਂ ਉਹ ਜਿਹੜੀ ਤੁਹਾਡੇ ਅੰਦਰ ਇੱਕ ਖਿੱਚ ਹੁੰਦੀ ਆ ਕਿ ਯਾਰ ਮੈਂ ਐਸਟੈਬਲਿਸ਼ ਹੋਣਾ, ਤੁਹਾਡਾ ਗਾਣਾ ਹਨੀ ਸਿੰਘ ਨਾਲ ਆਉਂਦਾ, ਉਸ ਤੋਂ ਬਾਅਦ ਤੁਸੀਂ ਮਤਲਬ ਵਧਣ ਦੀ ਬਜਾਏ ਪਿੱਛੇ ਨੂੰ ਜਾਣਾ ਸ਼ੁਰੂ ਕਰ ਦਿੱਤਾ, ਜੋ ਲੋਕ ਮੰਨਦੇ ਨੇ। ਮੈਂ ਉਹਨਾਂ ਦੇ ਓਪੀਨੀਅਨ ਨਾਲ ਗੱਲ ਕਰਦਾ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ ਵੀ ਹਰ ਬੰਦੇ ਅੰਦਰ ਭੁੱਖ ਆ, ਤੁਹਾਡੇ ਅੰਦਰ ਕਿਉਂ ਨਹੀਂ?
ਨਹੀਂ ਨਹੀਂ ਭੁੱਖ ਦੇਖੋ, ਭੁੱਖ ਸਾਰਿਆਂ ਦੇ ਅੰਦਰ ਹੀ ਹੈਗੀ ਹੈ, ਕਿਸੇ 'ਚ ਥੋੜ੍ਹੀ ਹੈ, ਕਿਸੇ 'ਚ ਬਾਹਲੀ ਹੈ, ਭੁੱਖ ਦਾ ਕੋਈ ਮਸਲਾ ਨਹੀਂ ਹੈਗਾ।
ਹੂੰ
ਬਟ ਦੇਖੋ ਮੈਨੂੰ ਇਹ ਲੱਗਦਾ ਕਿ ਵੀ ਵੀ ਮੈਂ ਦੇਖੋ ਮੈਂ ਬੀਟ ਗਾਣੇ ਵੀ ਮੈਂ ਮੈਂ ਕਰਦੇ ਮੈਂ ਕੀਤੇ ਹੀ ਹੈ, ਹੈ ਨਾ।
ਹੂੰ ਹੂੰ
ਤਾਂ ਇੱਕ ਤਾਂ ਯਾਰ ਸਰਕਲ ਮੇਰਾ ਇਹੋ ਜਿਹਾ ਸੀਗਾ, ਇੱਕ ਕੀ ਹੈ ਕਿ ਨਾ ਇੱਕ ਥਾਟ ਪ੍ਰੋਸੈਸ ਹੀ ਉਹੋ ਜਿਹਾ ਮਤਲਬ ਬਣ ਜਾਂਦਾ ਬੰਦੇ ਦਾ, ਉਹੋ ਜਿਹਾ ਹੀ ਮੇਰਾ ਆਲਰੇਡੀ ਪਹਿਲਾਂ ਦਾ ਬਣਿਆ ਹੋਇਆ ਹੈ।
ਹੂੰ ਹੂੰ ਹੂੰ
ਤਾਂ ਮੈਂ ਗਾਣੇ ਮੈਂ ਕੀਤੇ ਆ, ਮੈਂ ਕਰਦਾ ਵੀ ਹਾਂ, ਪਰ ਮੈਨੂੰ ਮੈਂ ਇੱਕ ਸਹਿੰਦੇ ਸਹਿੰਦੇ ਜੇ ਮਤਲਬ ਮੈਂ ਇੱਕ ਇੱਕ ਥੋੜ੍ਹੀ ਜਿਹੀ ਬਾਊਂਡਰੀ ਜਿਹੀ ਇੱਕ ਰੱਖੀ ਹੋਈ ਵੀ ਇੱਥੋਂ ਤੱਕ ਹੀ ਵੀ ਠੀਕ ਰਹੂਗਾ, ਵੀ ਇਹੋ ਜਿਹੀ ਚੀਜ਼ ਹੀ ਠੀਕ ਰਹਿਣੀ ਹੈ।
ਹੂੰ
ਤਾਂ ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਮੈਨੂੰ ਜੋ ਲੱਗਦਾ ਕਿ ਤੁਹਾਨੂੰ ਤੁਸੀਂ ਜ਼ਿੰਦਗੀ 'ਚ ਤੁਹਾਡਾ ਖੁਸ਼ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਜੇ ਤੁਸੀਂ ਦੌੜ 'ਚ ਪੈ ਗਏ ਨਾ ਤਾਂ ਤੁਸੀਂ ਸਭ ਕੁਝ ਗਵਾ ਲਓਗੇ।
ਹੂੰ
ਤੁਸੀਂ
ਮੈਂ ਕਹਾਂ ਮਾੜਾ ਜਿਹਾ ਦਰਸ਼ਕਾਂ ਨੂੰ ਹੱਸ ਕੇ ਦਿਖਾ ਦਿਓ ਯਾਰ, ਉਹਨਾਂ ਨੂੰ ਗੁੱਸੇ ਵਾਲਾ ਲੱਗੇ ਜਾਣਾ।
ਨਹੀਂ ਮਤਲਬ ਜੇ ਤੁਸੀਂ ਕਿਸੇ ਦੌੜ 'ਚ ਪੈ ਗਏ ਹੈ ਨਾ, ਦੌੜ 'ਚ ਪੈ ਗਏ ਤਾਂ ਦੌੜ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਭੱਜਦੇ ਹੀ ਰਹੋਗੇ, ਤੁਹਾਨੂੰ ਤੁਸੀਂ ਨਾ ਰੁਕ ਰੁਕੋਗੇ ਨਾ, ਕਿਉਂਕਿ ਤੁਹਾਨੂੰ ਪਤਾ ਜੇ ਇੱਕ ਸੈਕਿੰਡ ਲਈ ਵੀ ਰੁਕੇ ਤਾਂ ਜਿਹੜਾ ਤੁਹਾਡਾ ਪਿੱਛੇ ਭੱਜਿਆ ਆ ਰਿਹਾ ਜਾਂ ਤੁਹਾਡੇ ਨਾਲ ਭੱਜਿਆ ਰਿਹਾ ਉਹ ਨਿਕਲ ਜੂਗਾ।
ਹਾਂ। ਹੂੰ ਹੂੰ
ਔਰ ਇੱਕ ਸੈਕਿੰਡ ਮੰਨ ਲਓ ਜਿਵੇਂ ਆਪਾਂ ਕਦੇ ਮੰਨ ਲਓ ਕਿਸੇ ਨੇ ਕੋਈ ਇੱਕ ਕਿਲੋਮੀਟਰ ਦੀ ਦੌੜ ਹੈ, ਹੁਣ ਜੇ ਮੰਨ ਲਓ ਇੱਕ ਸੈਕਿੰਡ ਲਈ ਕੋਈ ਬੰਦਾ ਨੇ ਪਿੱਛੇ ਮੁੜ ਕੇ ਵੀ ਦੇਖ ਲਿਆ ਤਾਂ ਹਾਰ ਗਿਆ, ਹੈ ਨਾ, ਇੱਥੇ ਤੱਕ ਹੁੰਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਤੁਸੀਂ ਆਪਣਾ ਕੰਮ ਕਰੀ ਚੱਲੋ, ਤੁਹਾਨੂੰ ਜੋ ਜੋ ਚੀਜ਼ ਤੁਹਾਨੂੰ ਆਨੰਦ ਦਿੰਦੀ ਹੈ, ਜੋ ਚੀਜ਼ ਤੁਹਾਨੂੰ ਖੁਸ਼ੀ ਦਿੰਦੀ ਹੈ, ਤੁਸੀਂ ਉਹ ਕਰੋ, ਨਾ ਕਿ ਤੁਸੀਂ ਕਿਸੇ ਨੂੰ ਦੇਖ ਕੇ ਚੀਜ਼ਾਂ ਕਰੋ, ਯਾਰ ਉਹਨੇ ਤਾਂ ਆਹ ਕਰ ਲਿਆ ਮੈਂ ਵੀ ਆਹ ਕਰ ਲਾਂ, ਉਹਨੇ ਆਹ ਕਰ ਲਿਆ ਮੈਂ ਵੀ ਆਹ ਕਰ ਲਾਂ।
ਹੂੰ ਹੂੰ
ਆਪਣਾ ਆਪਣਾ ਵਜੂਦ ਨਾ ਛੱਡੋ, ਆਪਣੀ ਜੋ ਤੁਹਾਡੀ ਹੋਂਦ ਹੈ ਉਹਨੂੰ ਨਾ ਗਵਾਓ, ਠੀਕ ਹੈ। ਕੋਈ ਕੀ ਸੋਚਦਾ ਹੈ, ਕੋਈ ਕੀ ਕਹਿੰਦਾ ਹੈ, ਉਹਨੂੰ ਛੱਡ ਕੇ ਤੁਸੀਂ ਕੀ ਸੋਚਦੇ ਹੋ।
ਅੱਛਾ, ਤੁਹਾਡੇ ਤੁਹਾਡੇ ਦਿਮਾਗ 'ਚ ਕਿਹੜੇ ਕਰੈਕਟਰ ਉਸ ਸਮੇਂ ਆਏ ਜਦੋਂ ਤੁਸੀਂ ਇਹ ਫਿਲਮ ਕਰ ਰਹੇ ਸੀ? ਕਿਉਂਕਿ ਜਦੋਂ ਅਸੀਂ ਕੋਈ ਕਰੈਕਟਰ ਕਰਦੇ ਹਾਂ ਤਾਂ ਓਬਵੀਅਸਲੀ ਗੱਲ ਆ ਵੀ ਸਾਡੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਘਰ ਕਰਦੀਆਂ ਨੇ, ਘੁੰਮਦੀਆਂ ਨੇ। ਤਾਂ ਤੁਹਾਡੇ ਦਿਮਾਗ ਦੇ ਵਿੱਚ ਕਿਹੜੇ-ਕਿਹੜੇ ਕਿਰਦਾਰ ਆਏ ਜਦੋਂ ਤੁਸੀਂ ਹੱਥ ਦੇ ਵਿੱਚ ਬੰਦੂਕ ਪਿਸਟਲ ਫੜਨਾ ਸੀ ਤਾਂ ਤੁਹਾਨੂੰ ਲੱਗਿਆ ਕਿ ਯਾਰ ਹਾਂ ਫਲਾਨਾ ਇਹ ਕਰਦਾ ਹੁੰਦਾ ਸੀ ਜਾਂ ਫਲਾਨਾ ਇਹ ਸੀ?
ਨਹੀਂ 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 ਮੈਂ <clears throat> ਕਿਸੇ ਦੇ ਇਹ ਨਹੀਂ ਕਿ ਫਲਾਨਾ ਐਂ ਕਰਦਾ, ਢਿਮਕਾਨਾ ਐਂ ਕਰਦਾ ਸੀਗਾ, ਇਹ ਨਹੀਂ ਕੋਈ ਮਸਲਾ ਹੁੰਦਾ।
ਹੂੰ
ਮਸਲਾ ਇਹ ਹੁੰਦਾ ਕਿ ਵੀ ਵੀ ਮੈਨੂੰ ਇਹ ਲੱਗਦਾ ਕਿ ਵੀ ਮੇਰਾ ਜਿਹੜਾ ਕਰੈਕਟਰ ਹੈ ਜੋ ਮੈਂ ਕਰ ਰਿਹਾ ਉਹ ਮੇਰੀ ਇਮੇਜੀਨੇਸ਼ਨ ਹੈ, ਠੀਕ ਹੈ, ਮੈਂ ਐਕਟ ਕਰਨਾ ਹੈ ਨਾ, ਤਾਂ ਮਤਲਬ ਵੀ ਮੈਂ ਉਹਨੂੰ ਵੀ ਵੀ ਮੇਰੀਆਂ ਮੇਰੀ ਇਮੇਜੀਨੇਸ਼ਨ ਦੇ ਵਿੱਚ ਉਹ ਕੀ ਕਿਵੇਂ ਕਿਵੇਂ ਕਰੂਗਾ, ਕਿਵੇਂ ਫੜੂਗਾ।
ਹੂੰ ਹੂੰ
ਕਿਉਂਕਿ ਮੇਰੇ ਤਾਂ ਜਦੋਂ ਦਾ ਜਦੋਂ ਕਹਾਣੀ ਸਾਡੀ ਫਾਈਨਲ ਹੋਈ, ਮੇਰੇ ਚੱਲ ਮੇਰੇ ਤਾਂ ਚੱਲ ਰਿਹਾ ਸੀ ਜਦੋਂ ਸੌਂਦੇ ਉੱਠਦੇ ਬਹਿੰਦੇ ਚੀਜ਼ਾਂ, ਕਿਉਂਕਿ ਤੁਸੀਂ ਜਦੋਂ ਕੋਈ ਚੀਜ਼ ਇੱਕੋ ਹੀ ਚੀਜ਼ ਕਰ ਰਹੇ ਹੋ ਤਾਂ ਉਹ ਉਹ ਉਹੀ ਚੱਲੀ ਜਾਣੀ ਤੁਹਾਡੇ ਦਿਮਾਗ ਦੇ ਵਿੱਚ।
ਹੂੰ
ਤਾਂ ਉਹਦਾ ਉਹਦਾ ਆਪਣਾ ਹੀ ਇੱਕ ਨਜ਼ਰੀਆ ਹੈ, ਉਹ ਕਿਸੇ ਤੋਂ ਇਨਫਲੂਐਂਸਡ ਨਹੀਂ ਹੈਗਾ ਕਿ ਫਲਾਨਾ ਬੰਦਾ ਐਂ ਪਿਸਤੌਲ ਫੜਦਾ ਜਾਂ ਫਲਾਨਾ ਬੰਦਾ ਐਂ ਗੋਲੀ ਚਲਾਉਂਦਾ ਤੇ ਉਹਦੇ ਵਾਂਗੂ ਆ।
ਹੂੰ
ਨਹੀਂ ਨਹੀਂ, ਇਹ ਆਪਣੇ ਵਰਗਾ ਹੀ ਹੈ, ਆਪਦੇ ਵਰਗਾ ਹੈ।
ਹੂੰ ਅੱਛਾ, ਜਿਵੇਂ ਤੁਸੀਂ ਬਹੁਤੇ ਲੋਕਾਂ ਨੂੰ ਸ਼ਾਇਦ ਇਹ ਵੀ ਲੱਗਣਾ ਵੀ ਸ਼ਾਇਦ Nishawn Bhullar ਇਸ ਲਈ ਵੀ ਸ਼ਾਂਤ ਰਹਿੰਦਾ ਕਿਉਂਕਿ ਜਿਹੜੀ ਇੰਡਸਟਰੀ ਗਾਣਿਆਂ ਵਜਾਉਣ ਲਈ ਜਾਂਦੀ ਜਾਂਦੀ ਸੀ, ਜਿਹੜੀ ਇੰਡਸਟਰੀ ਮਿਊਜ਼ਿਕ ਲਈ ਜਾਂਦੀ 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 ਸੀ, ਉੱਥੇ ਵੀ ਕਲਾਕਾਰਾਂ ਨੂੰ ਧਮਕੀਆਂ ਫਿਰੌਤੀਆਂ ਦਾ ਇਹ ਦੌਰ ਸ਼ੁਰੂ ਹੋ ਗਿਆ।
ਹੂੰ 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 ਹੂੰ
ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ ਵੀ ਕਲਾਕਾਰਾਂ ਦੀ ਚਮਕ ਦਮਕ ਨੇ ਗੈਂਗਿਜ਼ਮ ਦਾ ਮੋਹ ਵੀ ਇੱਧਰਲੇ ਪਾਸੇ ਕਰਤਾ ਜਾਂ ਬਦਮਾਸ਼ਾਂ ਦਾ ਮੋਹ ਵੀ ਇੱਧਰ ਵੀ ਕਰਤਾ ਵੀ ਕਲਾਕਾਰ ਵੀ ਮੋਟੀ ਸਾਮੀ ਨੇ, ਕਲਾਕਾਰਾਂ ਕੋਲੇ ਵੀ ਬਹੁਤ ਰੁਪਈਏ ਨੇ, ਇਹਨਾਂ ਤੋਂ ਲੁੱਟ ਲਓ?
ਨਹੀਂ, ਬਿਲਕੁਲ ਠੀਕ ਗੱਲ ਹੈ, ਇਹ ਇਹ ਗੱਲ ਵੀ ਬਿਲਕੁਲ ਦਰੁਸਤ ਹੈ। ਇੱਕ ਹੋਰ ਚੀਜ਼ ਹੈ, ਕਲਾਕਾਰ ਬਹੁਤ ਸੌਫਟ ਟਾਰਗੇਟ ਹੈ, ਤਾਂ ਆਲਵੇਜ਼ ਤੁਸੀਂ ਜੋ ਆਸਾਨ ਟਾਰਗੇਟ ਹੋਊਗਾ ਤੁਸੀਂ ਉਸੇ ਨੂੰ ਟਾਰਗੇਟ ਕਰੋਗੇ।
ਹੂੰ ਹੂੰ
ਔਰ ਵਿੱਚ ਦੀ ਜਿਹੜਾ ਜਿਹੜੀ ਇਹ ਸ਼ੁਰੂਆਤ ਜਿੱਥੋਂ ਜਿੱਥੋਂ ਹੋਈ ਹੈ, ਮਤਲਬ ਜਿਵੇਂ ਜਿਹੜਾ ਥ੍ਰੈਟਨਿੰਗ ਦੀ ਜਿਹੜੀ ਸ਼ੁਰੂਆਤ ਹੋਈ ਹੈ, ਉਹ ਮੈਨੂੰ ਲੱਗਦਾ ਮੋਸਟਲੀ ਵਿੱਚੋਂ ਹੀ ਜਿਹੜੇ ਲੋਕ ਇੱਕ ਦੂਜੇ ਨਾਲ ਕੋਈ ਕਿਸੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਸੀ, ਕਿਸੇ ਨਾਲ ਕਿਸੇ ਨੂੰ ਕੋਈ ਜੈਲਸੀ ਸੀ, ਸ਼ੁਰੂਆਤ ਇਹ ਇੱਦਾਂ ਹੀ ਹੋਈ ਹੈ ਵੀ ਫਲਾਨੇ ਤੋਂ ਫਲਾਨੇ ਤੋਂ ਪੈਸੇ ਲੈ ਲਓ ਤੁਸੀਂ, ਧਮਕੀ ਦੇ ਕੇ ਫਲਾਨੇ ਤੋਂ ਐਂ ਕਰਵਾ ਲਓ, ਢਿਮਕਾਨੇ ਤੋਂ ਐਂ ਕਰਵਾ ਲਓ।
ਹੂੰ ਹੂੰ
ਉਹ ਚੀਜ਼ਾਂ ਕਰਦੇ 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 ਉਸ ਉਹ ਸਭ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ।
ਹੂੰ
ਜਿੰਨੇ ਵੀ ਜਿੰਨੇ ਵੀ ਲੋਕ ਇਸ ਚੀਜ਼ ਦਾ ਕੰਮ ਕਰਦੇ ਸੀਗੇ, ਚਾਹੇ ਉਹ ਪੰਜ ਗਰੁੱਪ ਸੀ, ਚਾਹੇ ਸੱਤ ਗਰੁੱਪ, ਚਾਹੇ ਦਸ ਗਰੁੱਪ, ਸਭ ਨੂੰ ਸਭ ਨੂੰ ਲੱਗਿਆ ਕਿ ਯਾਰ ਵੀ ਤਾਂ ਚੀਜ਼ ਬੜੀ ਵਧੀਆ।
ਹੂੰ ਹੂੰ
ਉਹ ਆਪਣੇ ਤਰੀਕੇ ਨਾਲ ਉਹ ਉਹਨਾਂ ਨੇ ਜੋ ਹਾਂ ਹਾਂ
ਜੇ ਖੁੱਲ੍ਹ ਕੇ ਦੱਸਣਾ ਚਾਹੋ, ਤੁਹਾਡੇ ਸਾਹਮਣੇ ਕਿਸੇ ਕਲਾਕਾਰ ਨੂੰ ਕੋਈ ਧਮਕੀ ਵਾਲਾ ਫੋਨ ਆਇਆ ਹੋਵੇ ਜਾਂ ਤੁਸੀਂ ਕਿਸੇ ਐਸੇ ਕਲਾਕਾਰ ਨੂੰ ਦੇਖਿਆ ਹੋਵੇ ਵੀ ਜਿਹਨੇ ਬਦਮਾਸ਼ਾਂ ਨੂੰ ਪੈਸੇ ਵੀ ਭਰੇ ਆ, ਪੈਸੇ ਦਿੱਤੇ ਵੀ ਆ ਆਪਣੀ ਜਾਨ ਬਚਾਉਣ ਲਈ?
ਨਹੀਂ, ਇਹ ਸਮਝੋ ਇੱਕ ਗੱਲ ਨੂੰ, ਇੱਕ ਤਾਂ ਮੈਂ ਬਹੁਤ ਘੱਟ ਵਿਚਰਦਾ, ਤੁਹਾਨੂੰ ਵੀ ਸਾਰਿਆਂ ਨੂੰ ਹੀ ਪਤਾ ਹੈ।
ਹੂੰ ਜੀ।
ਦੂਜਾ ਕੀ ਹੈ ਕਿ ਕਿਸੇ ਬੰਦੇ ਨੇ ਕੋਈ ਚੀਜ਼ ਕੀਤੀ ਵੀ ਹੋਊਗੀ ਤਾਂ ਸਭ ਨੂੰ ਹੁੰਦਾ ਕਿ ਯਾਰ ਵੀ ਮੇਰੀ ਗੱਲ ਬਾਹਰ ਨਾ ਆਵੇ, ਹੈ ਨਾ।
ਹੂੰ
ਤਾਂ ਕਿਸੇ ਨੇ ਕਿਸੇ ਨੇ ਤੂੰ ਕਿਸੇ ਨੂੰ ਹੀ ਪੁੱਛੇਗਾ, ਕੋਈ ਨਹੀਂ ਮੰਨੂਗਾ ਵੀ ਮੈਂ ਦਿੱਤੇ ਹੈ ਜਾਂ ਮੈਨੂੰ ਕਿਹੋ ਜਿਹੀ ਕਾਲ ਆਈ ਹੈ।
ਹੂੰ
ਅਗਲਾ ਕਹਿੰਦਾ ਵੀ ਕੁੱਤ ਕਲੇਸ਼ ਚੋਂ ਬਾਹਰ ਹੀ ਰਹੀਏ, ਖਹਿੜਾ ਛੁੱਟੇ, ਕੋਈ ਲੋੜ ਨਹੀਂ ਇਹੋ ਜਿਹੀ ਚੀਜ਼ ਦੀ।
ਇਹਦਾ ਮਤਲਬ ਕਲਾਕਾਰਾਂ ਦੀ ਲਾਈਫ ਬਹੁਤ ਟਫ।
ਤੇ ਆਬਵੀਅਸਲੀ ਟਫ ਤਾਂ ਹੈਗੀ ਹੀ ਹੈ, ਮਤਲਬ ਲੱਗਦਾ ਸਭ ਨੂੰ ਲੱਗਦਾ।
ਹੂੰ
ਬਹੁਤ ਸਾਰੇ ਹੁਣ ਕਈ ਵਾਰੀ ਕੀ ਹੁੰਦਾ ਕਿ ਕੋਈ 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 ਵਿਚਾਰਾ, ਕਈਆਂ ਨੇ ਤਾਂ ਜਿਵੇਂ ਗੱਡੀਆਂ ਗੁੱਡੀਆਂ ਲਈਆਂ ਜਾਂ ਕੁਛ ਚੀਜ਼ਾਂ ਕੀਤੀਆਂ, ਜਿਹੜੀ ਚਮਕ ਦਮਕ ਦਿਖਾਈ ਆ, ਉਹ ਚਮਕ ਦਮਕ ਕਈ ਵਾਰੀ ਅੱਧੀ ਹੁੰਦੀ ਹੈ, ਅੱਧੀ ਤਾਂ ਉਹ ਕ੍ਰੀਏਟ ਕੀਤੀ ਹੁੰਦੀ ਹੈ, ਹੈ ਨਾ।
ਹੂੰ
ਉੱਤੋਂ ਉਹਨਾਂ 'ਤੇ ਆ ਕੇ ਹੋਰ ਨਵਾਂ ਬੋਝ ਪੈ ਜਾਂਦਾ ਵੀ ਯਾਰ ਵੀ ਤੁਸੀਂ ਹੁਣ ਵੀ ਇੰਨੇ ਪੈਸੇ ਸਾਨੂੰ ਦਿਓ, ਜੇ ਤੁਸੀਂ ਜਿਉਣਾ ਤਾਂ ਨਹੀਂ ਤੁਸੀਂ ਮਰ ਜਾਓਗੇ, ਹੈ ਨਾ।
ਹੂੰ ਹੂੰ
ਹੁਣ ਕਈ ਵਾਰੀ ਸੋਚਦੇ ਆ ਯਾਰ ਵੀ ਮੇਲਿਆਂ 'ਤੇ ਜਾਣਾ ਹੈ, ਪ੍ਰੋਗਰਾਮਾਂ 'ਤੇ ਜਾਣਾ, ਬੰਦਾ ਸੋਚਦਾ ਯਾਰ ਵੀ ਕੀ ਕਰਾਂਗੇ, ਰੋਜ਼ ਹੀ ਟਰੈਵਲ ਕਰਨਾ।
ਹੂੰ ਹੂੰ
ਹੁਣ ਕੋਈ ਤੋਪਾਂ ਤਾਂ ਨਾਲ ਕਲਾਕਾਰ ਦਾ ਤਾਂ ਕੰਮ, ਕਲਾਕਾਰ ਕੋਲ ਤੂੰਬੀ ਹੋਊਗੀ, ਉਹਨੂੰ ਏ ਕੇ ਫੋਰਟੀ ਸੈਵਨ ਤਾਂ ਹੋਊਗੀ ਨਹੀਂ ਉਹਦੇ ਕੋਲ।
ਹੂੰ ਹੂੰ
ਤਾਂ ਵਿਚਾਰੇ ਉਹ ਮਤਲਬ ਉਹ ਉਹਨਾਂ ਦਾ ਕਿਹੜਾ, ਨਾਲੇ ਜੇ ਕਿਸੇ ਨੇ ਕਿਸੇ ਨੇ ਕੋਈ ਪਿਸਤੌਲ ਵੀ ਰੱਖਿਆ ਹੋਇਆ ਤਾਂ ਉਹ ਉਹ ਕਿਹੜਾ ਡੇਲੀ ਪ੍ਰੈਕਟਿਸ ਕਰਦਾ ਵੀ ਗੋਲੀਆਂ ਕਿਵੇਂ ਚਲਾਉਣੀਆਂ, ਜੇ ਕਿਸੇ ਨੇ ਕੋਈ ਸਾਹਮਣੇ ਕੋਈ ਬੰਦਾ ਆ ਗਿਆ ਤਾਂ।
ਹੂੰ ਹੂੰ ਹੂੰ
ਤਾਂ ਟਫ ਤਾਂ ਹੈਗਾ ਹੀ ਹੈ। ਬਾਕੀ ਮੈਨੂੰ ਲੱਗਦਾ ਕਿ ਵੀ ਯਾਰ ਆਪਣਾ ਕੋਈ ਬੰਦਾ ਕੰਮ ਕਰ ਰਿਹਾ, ਅਗਰ ਕਿਸੇ ਦਾ ਨੁਕਸਾਨ ਨਹੀਂ ਕਰ ਰਿਹਾ, ਮੰਨ ਲਓ ਕੋਈ ਆਰਟਿਸਟ ਵੀ ਹੈ, ਤਾਂ ਜੇ ਕੋਈ ਪੈਸੇ ਕਮਾ ਰਿਹਾ ਹੈ ਤਾਂ ਆਡੀਅੰਸ ਨੇ ਉਹਨੂੰ ਪੈਸੇ ਕਮਾਉਣ ਲਈ ਅਲਾਉ ਕੀਤਾ ਹੈ, ਆਡੀਅੰਸ ਉਹਦਾ ਗਾਣਾ ਜਾ ਕੇ ਸੁਣ ਰਹੀ ਹੈ, ਆਡੀਅੰਸ ਨੇ ਉਹਨੂੰ ਐਪਰੀਸ਼ੀਏਟ ਕੀਤਾ ਹੈ, ਆਡੀਅੰਸ ਨੇ ਉਹਨੂੰ ਕਿਹਾ ਵੀ ਹਾਂ ਵੀ ਠੀਕ ਹੈ, ਵੀ ਤੈਨੂੰ ਸਾਡੇ ਸਾਡੇ ਘਰੇ ਆ ਤੂੰ ਅਖਾੜਾ ਲਾ ਕੇ ਜਾ, ਸਾਡੇ ਪਿੰਡ ਆ ਤੂੰ ਮੇਲਾ ਲਾ ਕੇ ਜਾ, ਸਾਡੇ ਪਿੰਡ ਆ ਤੂੰ ਟੂਰਨਾਮੈਂਟ ਲਾ ਕੇ ਜਾ।
ਹੂੰ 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 ਹੂੰ
ਤਾਂ ਅਗਰ ਆਵਾਮ ਜਾਂ ਲੋਕ ਉਹਨੂੰ ਦੇ ਰਿਹਾ ਤਾਂ ਮੈਨੂੰ ਲੱਗਦਾ ਵੀ ਕਿਸੇ ਨੂੰ ਨਹੀਂ ਹੱਕ ਹੋਣਾ ਚਾਹੀਦਾ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਨ ਦਾ।
ਅੱਛਾ, ਕਲਾਕਾਰਾਂ ਦੇ ਘਰਾਂ ਤੇ ਵੀ ਆਪਾਂ ਫਿਲਮ ਦੀ ਵੀ ਗੱਲ ਕਰਨੀ ਹੈ, ਕਲਾਕਾਰਾਂ ਦੇ ਘਰ ਤੇ ਵੀ ਈਡੀ ਦੀਆਂ ਰੇਡਾਂ ਪੈ ਜਾਂਦੀਆਂ ਨੇ। ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਵੀ ਕਲਾਕਾਰਾਂ ਦਾ ਪੈਸਾ ਜਿਹੜਾ ਲੱਗਦਾ ਵੀ ਦੋ ਨੰਬਰ 'ਚ ਆ ਰਿਹਾ, ਜਿਹੜਾ ਈਡੀ ਰੇਡਾਂ ਮਾਰ ਰਹੀ ਆ, ਜਾਂ ਕਲਾਕਾਰਾਂ ਕੋਲੇ ਇੰਨਾ ਹੀ ਪੈਸਾ ਇਸੇ ਪਾਸੇ ਡਿੱਗ ਰਿਹਾ? ਤੁਸੀਂ ਇਸ ਬਾਰੇ ਕੀ?
ਯਾਰ ਮੈਂ ਇਸ ਬਾਰੇ ਮੈਨੂੰ ਨਹੀਂ ਲੱਗਦਾ, ਮੈਂ ਕਿਉਂਕਿ ਮੈਂ ਅਥਾਰਟੀ ਨਹੀਂ ਹੈਗਾ, ਅਥੋਰਾਈਜ਼ਡ ਨਹੀਂ ਹੈਗਾ ਇਸ ਚੀਜ਼ ਬਾਰੇ ਗੱਲ ਕਰਨ ਲਈ।
ਹੂੰ ਹੂੰ ਨਹੀਂ, ਵੈਸੇ ਤੁਸੀਂ ਕੀ ਮੰਨਦੇ ਹੋ?
ਅਤੇ ਇਹਦੇ ਨਹੀਂ ਨਹੀਂ ਮੈਂ ਇਹਦੇ 'ਚ ਕੀ ਮੰਨਾਂ, ਮਤਲਬ ਹੁਣ ਕੀ ਹੁਣ ਹੋ ਸਕਦਾ ਹੁਣ ਕੋਈ ਬੰਦਾ ਵਾਕਈ ਪੈਸਾ ਇਕੱਠਾ ਕਰ ਰਿਹਾ।
ਹੂੰ
ਹੁਣ ਦੇਖੋ ਸਿਸਟਮ ਹੈ, ਸਿਸਟਮ ਦਾ ਕੰਮ ਹੈ ਉਹਨਾਂ ਨੂੰ ਡਰਾ ਕੇ ਰੱਖਣਾ ਯਾਰ ਸਭ ਨੂੰ।
ਅੱਛਾ।
ਕਿਉਂ ਜੇ ਤੂੰ ਕਮਾਈ ਕਰ ਰਿਹਾ ਅੱਜ, ਜੇ ਤੇਰਾ ਮੰਨ ਲਓ entertainment 'ਤੇ ਜਿਹੜਾ ਤੀਹ ਪਰਸੈਂਟ ਟੈਕਸ ਹੈ, ਜੇ ਤੂੰ ਲੱਖ ਰੁਪਇਆ ਕਮਾਇਆ, ਤੀਹ ਲੱਖ ਸਰਕਾਰ ਨੂੰ ਦੇਣਾ ਪਊਗਾ, ਦੇਣਾ ਪਊਗਾ।
ਹੂੰ ਜੀ ਹੂੰ ਹੂੰ
ਕੋਈ ਵੀ ਚੀਜ਼ ਕਰ ਰਿਹਾ ਤੈਨੂੰ ਹਰ ਹੁਣ ਟੈਕਸ ਤਾਂ ਪੌਪਕਾਰਨ ਹੈ, ਕਹਿੰਦੇ ਵੀ ਜਿਹੜਾ ਸਿੰਪਲ ਪੌਪਕਾਰਨ ਹੈ ਕਹਿੰਦੇ ਵੀ ਉਹਦੇ ਪਤਾ ਨਹੀਂ ਪੰਜ ਪਰਸੈਂਟ ਹੈ, ਜੇ ਥੋੜ੍ਹਾ ਜਿਹਾ ਉਹਦੇ ਨਮਕ ਪਾਤਾ ਉਹ ਤਾਂ ਥੋੜ੍ਹਾ ਜਿਹਾ ਹੋਰ ਵੱਧ ਗਿਆ, ਜੇ ਕਹਿੰਦੇ ਵੀ ਉਹ ਕੈਰਮਲਾਈਜ਼ ਕਰ ਲਿਆ ਤਾਂ ਉਹਦੇ ਬਾਰਾਂ ਕੇ ਪੰਦਰਾਂ ਪਰਸੈਂਟ ਹੋ ਗਿਆ।
ਹੂੰ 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 ਹੂੰ
ਇਹ ਤਾਂ ਸਾਲਾ ਪੌਪਕਾਰਨ ਹੀ ਹੈ ਨਾ ਉਹ, ਹੈਂ।
ਹੂੰ
ਟੈਕਸ ਤਾਂ ਐਂ ਲੱਗੀ ਜਾਂਦੇ। ਹੁਣ ਕੋਈ ਕੁਛ ਲੋਕ ਕੋਈ ਕੋਈ ਬਚਾਅ ਬਚੂ ਲੈਂਦਾ ਹੋਣਾ ਹੁਣ, ਕਿਉਂਕਿ ਸਰਕਾਰ ਦਾ ਸਿਸਟਮ ਦਾ ਕੀ ਕੰਮ ਹੈ, ਕਾਂ ਮਾਰ ਕੇ ਟੰਗਣਾ,
ਹੂੰ
ਦੂਜਾ ਨਾ ਕੋਈ ਕਰੇ ਐ, ਹਨਾ।
ਹੂੰ
ਔਰ ਕਈ ਵਾਰੀ ਕਈ ਵਾਰੀ ਥੋੜ੍ਹਾ ਜਿਹਾ ਜਿਵੇਂ ਜਿਵੇਂ ਕੋਈ ਪਿੱਛੇ ਜੇ ਕੁਛ ਆਰਟਿਸਟ ਜਿਹੜੇ ਥੋੜ੍ਹੇ ਬਹੁਤੇ ਜਿਵੇਂ ਕਿਸਾਨ ਅੰਦੋਲਨ 'ਚ ਬੋਲੇ ਸੀ ਜਾਂ ਕੋਈ ਸਿਸਟਮ ਬਾਰੇ ਕੋਈ ਜਿਵੇਂ ਜਿਵੇਂ ਬੋਲੇ ਵਿੱਚ ਦੀ, ਤਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਲਈ ਵੀ ਕੀਤਾ ਗਿਆ, ਕਿਉਂਕਿ
ਹੂੰ ਹੂੰ
ਸਰਕਾਰਾਂ ਨੂੰ ਪਹਿਲਾਂ ਸਰਕਾਰਾਂ ਸਿਰਫ ਸੀ ਬੀ ਆਈ ਤੋਂ ਕੰਮ ਲੈਂਦੀਆਂ ਸੀਗੀਆਂ।
ਹੂੰ
ਜਦੋਂ ਤੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਲਾ ਫਾਈਨੈਂਸ਼ੀਅਲ ਫਾਈਨੈਂਸ਼ੀਅਲੀ ਤਾਂ ਗੜਬੜ ਹਰ ਇੱਕ ਬੰਦਾ ਕਰਦਾ।
ਹੂੰ
ਔਰ ਪਿੱਛੇ ਜੇ ਮੈਨੂੰ ਹੁਣ ਨਾਮ ਨਹੀਂ ਯਾਦ, ਇੱਕ ਪੱਤਰਕਾਰ ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਜੇਲ੍ਹ 'ਚ ਹੈ, ਪੰਜ ਹਜ਼ਾਰ ਦੀ ਮਨੀ ਲਾਂਡਰਿੰਗ 'ਚ,
ਹੂੰ ਠੀਕ ਹੈ।
ਪੰਜ ਹਜ਼ਾਰ ਪੰਜ ਹਜ਼ਾਰ ਰੁਪਏ ਦੀ ਮਨੀ ਲਾਂਡਰਿੰਗ ਕੀਤੀ ਉਹਨੇ।
ਹੂੰ
ਉਹ ਕਿੰਨੇ ਸਾਲਾਂ ਤੋਂ ਮਤਲਬ ਉਹਦੇ ਹੈ।
ਕਿੜ ਵੀ ਕੱਢਦੇ ਆ, ਮਤਲਬ ਕਿੜ ਵੀ ਕੱਢਦੇ ਆ।
ਹਾਂ, ਤਾਂ ਕੁਦਰਤੀ ਗੱਲ ਹੈ, ਹੋਰ ਕੀ ਹੁੰਦਾ, ਕਿਉਂਕਿ ਸ- ਅੱਜ ਹੈਂ
ਹੂੰ ਤੁਹਾਨੂੰ ਝੁਕਣਾ ਪਸੰਦ? ਤੁਹਾਨੂੰ ਝੁਕਣਾ ਪਸੰਦ?
ਮੈਨੂੰ ਲੱਗਦਾ ਕਿ ਦੇਖੋ ਆਕੜ ਜਾਂ ਮਤਲਬ ਇੱਕ ਅਕੜਾਊਪਣ ਹਮੇਸ਼ਾ ਕੰਮ ਨਹੀਂ ਕਰਦਾ।
ਹੂੰ
ਤਾਂ ਕਿਸੇ ਗੱਲ 'ਤੇ ਅਗਰ ਤੁਹਾਨੂੰ ਲੱਗਦਾ ਕਿ ਇੱਥੇ ਝੁਕਣਾ ਚਾਹੀਦਾ, ਤਾਂ ਉੱਥੇ ਝੁਕਣ 'ਚ ਕੋਈ ਹਰਜ ਨਹੀਂ ਹੈਗਾ।
ਹੂੰ
ਚੌਵੀ ਘੰਟੇ ਤੁਸੀਂ ਐਂ ਹੀ ਨਹੀਂ ਰਹਿ ਸਕਦੇ।
ਹੂੰ
ਹਾਂ, ਮੰਨ ਲਓ ਤੁਸੀਂ ਤੁਸੀਂ ਆਪਣੀ ਗੱਲ 'ਤੇ ਸੱਚੇ ਹੋ, ਤੁਸੀਂ ਆਪਣੀ ਗੱਲ 'ਤੇ ਸਹੀ ਹੋ, ਉੱਥੇ ਮੈਨੂੰ ਲੱਗਦਾ ਕਿ ਤੁਹਾਨੂੰ ਨਹੀਂ ਝੁਕਣ ਦੀ ਲੋੜ ਹੈਗੀ।
ਹੂੰ ਹੂੰ
ਤੁਸੀਂ ਆਪਦੀ ਆਪਦੀ ਲੜਾਈ ਲੜੋ। ਹੋ ਸਕਦਾ ਤੁਹਾਡੇ 'ਤੇ ਕੁਛ ਮਤਲਬ ਪਰੇਸ਼ਾਨੀਆਂ, ਮੁਸ਼ਕਲਾਂ ਆ ਸਕਦੀਆਂ, ਬਟ ਤੁਹਾਨੂੰ ਉੱਥੇ ਮੈਨੂੰ ਲੱਗਦਾ ਆਪਣੇ ਆਪ ਲਈ ਸਟੈਂਡ ਲੈਣਾ ਜ਼ਰੂਰੀ ਹੈ।
ਹੂੰ ਹੂੰ
ਹਾਂ
ਮੈਂ ਕਹਿ ਰਿਹਾ ਸੀ ਵੀ ਜਿਵੇਂ ਪੰਜਾਬ ਦੇ ਮੁੰਡੇ ਨੇ, ਜਿੰਨੇ ਕੁ ਅਸੀਂ ਦੇਖਦੇ ਹਾਂ ਵੀ ਜਿਹੜੇ ਮੁੰਡੇ ਗਲਤ ਰਾਹਾਂ ਤੇ ਤੁਰੇ, ਉਹਨਾਂ 'ਚ ਕੋਈ ਚੰਗਾ ਬਾਸਕਟਬਾਲ ਦਾ ਖਿਡਾਰੀ ਸੀ, ਕੋਈ ਚੰਗਾ ਕਬੱਡੀ ਖੇਡਦਾ ਸੀ।
ਹੂੰ
ਲੱਗਦਾ ਵੀ ਉੱਥੇ ਜ਼ਿੰਦਗੀ ਦੇ ਵਿੱਚ ਤੁਸੀਂ ਕੀ ਔਨ the camera ਕਹਿਣਾ ਚਾਹੋਗੇ ਵੀ ਕਿਹੜਾ ਮੋੜ ਹੁੰਦਾ ਜਿੱਥੋਂ ਬੰਦੇ ਨੂੰ ਸੰਜਮ ਦੀ ਲੋੜ ਆ, ਜਾਂ ਕਿਉਂ ਇਸ ਰਾਹ ਤੁਰੇ ਜਾਂਦੇ ਨੇ? ਕਿਉਂਕਿ ਖਿਡਾਰੀ ਹੁੰਦੇ ਨੇ, ਉਹ ਕਈ ਬੰਦੇ ਤਾਂ ਪੁਲਿਸ ਦੀਆਂ ਭਰਤੀਆਂ ਵੀ ਤਿੰਨ ਤਿੰਨ ਦੇਖ ਚੁੱਕੇ ਹੁੰਦੇ ਨੇ, ਉਹਨਾਂ ਚੋਂ ਇਹ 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 ਰਾਹ ਕਿਉਂ ਚੁਣਿਆ ਜਾਂਦਾ, ਇੱਧਰ ਨੂੰ ਲੋਕ ਕਿਉਂ ਹੋ ਜਾਂਦੇ ਨੇ?
ਨਹੀਂ, ਹੁਣ ਦਾ ਜਿਹੜੇ ਹੁਣ ਦੇ ਕੋਈ ਮਤਲਬ ਜਿਹੜੇ ਸਾਡੇ ਸਾਡੇ ਜਵਾਨ, ਸਾਡੇ ਭਰਾ ਮਤਲਬ ਅਗਰ ਕਿਸੇ ਵੀ ਕੁਰਾਹੇ ਉੱਤੇ ਪਏ ਹੈ, ਉਹਨਾਂ ਦਾ ਮੈਨੂੰ ਨਹੀਂ ਪਤਾ, ਕਿਉਂਕਿ ਹੁਣ ਹੁਣ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਗਲੋਰੀਫਾਈ ਵੀ ਕੀਤਾ ਗਿਆ।
ਹੂੰ
ਬਟ ਪਹਿਲਾਂ ਮੈਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਨਾਲ ਜਿਵੇਂ ਚਾਹੇ ਪ੍ਰਸ਼ਾਸਨ ਵੱਲੋਂ ਧੱਕਾ ਹੋਇਆ ਹੋਵੇ, ਚਾਹੇ ਹੋਰ ਤਰੀਕੇ ਨਾਲ ਧੱਕਾ ਆਇਆ ਹੋਵੇ, ਜਾਂ ਕਿਸੇ ਨੂੰ ਜਸਟਿਸ ਨਹੀਂ ਮਿਲਿਆ, ਉਹ ਇੱਕ ਛੋਟੀ ਜਿਹੀ ਗੱਲ ਤੋਂ ਮਤਲਬ ਉਹਨਾਂ ਦੇ, ਕਿਉਂਕਿ ਮੇਨ ਤਾਂ ਗੱਲ ਹੈ ਨਾ ਵੀ ਗੁੱਸਾ ਸਭ ਦੇ ਵਿੱਚ ਸੀਗਾ, ਤਾਂ ਉਹ ਜਿਹੜਾ ਉਹ ਜਿਹੜੀ ਉਹਨਾਂ ਦੀ ਨਾਰਾਜ਼ਗੀ ਸੀ, ਉਸ ਨਾਰਾਜ਼ਗੀ ਤੋਂ ਉਹਨਾਂ ਨੇ ਹਥਿਆਰ ਚੱਕਣ ਲਈ, ਉਹ ਜਦੋਂ ਹਥਿਆਰ ਉਹਨਾਂ ਨੇ ਚੱਕ ਲਏ, ਹਥਿਆਰ ਚੱਕਣ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਯਾਰ ਵੀ ਇਹਦੇ ਤੋਂ ਤਾਂ ਡਰਦੇ ਹੀ ਲੋਕ ਬੜੇ ਨੇ।
ਹੂੰ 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 ਸਹੀ ਗੱਲ।
ਮੰਨ ਲਓ ਕਿਸੇ ਦੇ ਕੰਨ 'ਤੇ ਜਾ ਕੇ ਪਿਸਤੌਲ ਰੱਖਤਾ ਅਗਲਾ ਕਹੂ ਵੀ ਬਾਈ ਦੱਸ ਕੀ ਚਾਹੀਦਾ ਤੈਨੂੰ, ਵੀ ਪੈਸੇ ਲੈ ਜਾ, ਚੱਲ ਜਾ ਭਰਾਵਾ, ਜਾਨ ਬਖਸ਼ ਦੇ, ਹੈ ਨਾ।
ਹੂੰ
ਤਾਂ ਉਹ ਫਿਰ ਹੌਲੀ ਹੌਲੀ ਜਦੋਂ ਜਦੋਂ ਤੁਹਾਡੇ ਤੋਂ ਇੱਕ ਦੋ ਗੁਨਾਹ ਹੋ ਜਾਂਦੇ ਆ, ਫਿਰ ਤੁਸੀਂ ਤੁਹਾਨੂੰ ਲੱਗਦਾ ਕਿ ਯਾਰ ਵੀ ਹੁਣ ਤਾਂ ਇੰਨੀ ਦੂਰ ਤੱਕ ਆ ਗਏ ਹਾਂ ਇਸ ਰਾਹ ਦੇ ਉੱਤੇ, ਵਾਪਸ ਕਿਵੇਂ ਮੁੜਾਂਗੇ, ਵੀ ਹੁਣ ਤਾਂ ਐਸੇ ਐਸੀ ਜਗ੍ਹਾ 'ਤੇ ਰਹਿਣਾ ਪਊਗਾ ਜਾਂ ਐਸੀ ਦੁਨੀਆ 'ਚ ਰਹਿਣਾ ਪਊਗਾ।
ਹੂੰ ਹੂੰ
ਤਾਂ ਮੈਨੂੰ ਇਹ ਲੱਗਦਾ ਕਿ ਅਗਰ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਜਿੰਨੇ ਵੀ ਜਿੰਨੇ ਵੀ ਸਾਡੇ ਮੁੰਡੇ, ਜਿੰਨੇ ਵੀ ਸਾਡੇ ਸਾਡੀ ਜਵਾਨੀ ਐ ਇਹਨਾਂ ਰਾਹਾਂ 'ਤੇ ਗਈ ਹੈ, ਚਲੋ ਉਹਨਾਂ ਦਾ ਗੁੱਸਾ ਆਪਣੀ ਜਗ੍ਹਾ 'ਤੇ, ਜੋ ਵੀ ਧੱਕਾ ਹੋਇਆ ਆਪਣੀ ਜਗ੍ਹਾ 'ਤੇ ਜਾਇਜ਼ ਸੀਗਾ, ਬਟ ਮੈਨੂੰ ਇਹ ਲੱਗਦਾ ਕਿ ਜਦੋਂ ਪਿੱਛੇ ਜਿਹੜੇ ਪਰਿਵਾਰ ਨੇ, ਜਿਹੜੇ ਬਾਕੀ ਦੇ ਰਿਸ਼ਤੇ ਨੇ, ਉਹਨਾਂ 'ਤੇ ਕੀ ਬੀਤਦੀ ਹੈ ਜਾਂ ਉਹ ਕਿਵੇਂ।
ਹੂੰ ਹੂੰ ਹੂੰ
ਮੈਂ ਤਾਂ ਕਈ ਮਾਵਾਂ ਦੇ ਮੈਂ ਇੰਟਰਵਿਊ ਦੇਖੇ, ਕਈ ਮਾਵਾਂ ਨੂੰ ਮੈਂ ਵੀ ਪੁੱਤ ਉਹ ਤਾਂ ਵੀ ਐਂ ਜਿਹੇ ਗਿਆ ਸੀ। ਹੁਣ ਮਾਵਾਂ ਨੂੰ ਕੀ ਪਤਾ ਹੁੰਦਾ ਯਾਰ ਵੀ ਕੀ ਵੀ ਹੁਣ ਆਪਾਂ ਦੋਨੇ ਬਾਹਰ ਆ, ਘਰੋਂ ਬਾਹਰ ਬੈਠੇ, ਉਹਨਾਂ ਨੂੰ ਕੀ ਪਤਾ ਆਪਾਂ ਆਪਾਂ ਬਾਹਰ ਬੈਠੇ ਕੀ ਕਰ ਰਹੇ ਹਾਂ, ਸਾਡੇ ਸਾਡੀ ਦਿਨਚਰਿਆ ਕੀ ਹੈ, ਜਾਂ ਅਸੀਂ ਸਾਡਾ ਡੇਲੀ ਰੂਟੀਨ ਕੀ ਹੈ, ਅਸੀਂ ਕਿਹੋ ਜਿਹੇ ਲੋਕਾਂ ਨਾਲ ਉੱਠਦੇ ਬੈਠਦੇ ਹਾਂ।
ਹੂੰ ਹੂੰ ਬਿਲਕੁਲ। ਹੂੰ
ਤਾਂ ਮੈਨੂੰ ਲੱਗਦਾ ਕਿ ਆਪਣੇ ਪਰਿਵਾਰ ਬਾਰੇ, ਆਪਣੇ ਰਿਸ਼ਤਿਆਂ ਬਾਰੇ, ਉਹਨਾਂ ਬਾਰੇ ਸਾਨੂੰ ਇੱਕ ਵਾਰੀ ਅਸੀਂ ਜਦੋਂ ਸੋਚਾਂਗੇ ਤਾਂ ਕਈ ਵਾਰੀ ਕੋਈ ਆਪਣੀ ਨਮੋਸ਼ੀ ਬੰਦਾ ਆਪਣੇ, ਇਹ ਨਹੀਂ ਕਿ ਵੀ ਅਸੀਂ ਵੀ ਕੋਈ ਡਰਪੋਕ ਹੈ ਜਾਂ ਮਤਲਬ ਸਾਨੂੰ ਗੁੱਸਾ ਨਹੀਂ ਆਇਆ ਜਾਂ ਅਸੀਂ ਊਣੇ ਹੋ ਗਏ ਕਿ ਕਿਸੇ ਨੇ ਸਾਡੇ 'ਤੇ ਥੋੜ੍ਹੀ ਜਿਹੀ ਜ਼ਿਆਦਤੀ ਕਰਤੀ ਤਾਂ ਅਸੀਂ ਹੁਣ ਹਥਿਆਰ ਹੀ ਚੱਕਣਾ।
ਬਿਲਕੁਲ।
ਮੈਨੂੰ ਇਹ ਲੱਗਦਾ ਕਿ ਇਹ ਵੀ ਇੱਕ ਕੁਰਬਾਨੀ ਹੈ ਕਿ ਆਪਣੇ ਪਰਿਵਾਰ ਨੂੰ ਅਸੀਂ ਉਹਦੇ ਲਈ ਅਸੀਂ ਕੁਛ ਚੀਜ਼ਾਂ ਇਸ ਕਰਕੇ ਅਵੋਇਡ ਕੀਤੀਆਂ, ਅਸੀਂ ਕੁਛ ਚੀਜ਼ਾਂ ਨੂੰ ਇਸ ਕਰਕੇ ਛੱਡਿਆ ਕਿ ਕਿ ਅਸੀਂ ਆਪਣੇ ਮਾਂ ਪਿਓ ਦੇ ਨਾਲ ਰਹਿਣਾ ਚਾਹੁੰਦੇ ਹਾਂ, ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ, ਅਸੀਂ ਆਪਣੇ ਮਿੱਤਰਾਂ ਦੇ ਨਾਲ ਜਿੰਨਾ ਜਿਹੜੇ ਸਾਡੀ ਜ਼ਿੰਦਗੀ 'ਚ ਇੱਕ ਅਹਿਮ ਹਿੱਸਾ ਰੱਖਦੇ ਨੇ ਇੱਕ, ਕਿਉਂਕਿ ਜਦੋਂ ਤੁਸੀਂ ਕੁਰਾਹੇ ਪੈ ਜਾਓਗੇ ਤਾਂ ਉਹ ਬਾਕੀ ਦੇ ਰਿਸ਼ਤੇ ਤਾਂ ਤੁਹਾਡੇ ਤੋਂ ਛੁੱਟ ਹੀ ਗਏ ਨਾ, ਤੁਸੀਂ ਖੁਦ ਵੀ ਛੱਡ ਦੇਵੋਗੇ ਕਿਉਂਕਿ ਤੁਸੀਂ ਉਹਨਾਂ ਨੂੰ ਕਿਸੇ ਮੁਸ਼ਕਲ 'ਚ ਨਹੀਂ ਪਾਉਣਾ ਚਾਹੁੰਦੇ, ਇਸ ਕਰਕੇ ਤੁਸੀਂ ਉਹਨਾਂ ਤੋਂ ਦੂਰ ਰਹੋਗੇ।
ਹੂੰ ਹੂੰ ਖਤਮ ਖਤਮ ਹੋ ਹੂੰ।
ਤਾਂ ਮੈਨੂੰ ਲੱਗਦਾ ਵੀ ਅਗਰ ਕਿਤੇ ਇਹੋ ਜਿਹੀ ਇਹੋ ਜਿਹਾ ਮੌਕਾ ਆਉਂਦਾ ਹੈ ਤਾਂ ਤੁਹਾਨੂੰ ਕੁਛ ਚੁਣਨ ਨੂੰ ਮਿਲਦਾ, ਤਾਂ ਮੇਰੇ ਹਿਸਾਬ ਨਾਲ ਤਾਂ ਸਾਨੂੰ ਆਪਣਾ ਪਰਿਵਾਰ, ਆਪਣੇ ਰਿਸ਼ਤੇ ਸਾਨੂੰ ਚੁਣਨੇ ਚਾਹੀਦੇ ਹੈ।
ਅੱਛਾ ਬਈ, ਆਖਰੀ ਜਿਹੀ ਗੱਲ ਹੈ, ਤੁਸੀਂ ਸਾਰੀ ਟੀਮ ਆ ਜਿਹੜੀ, ਉਹਨਾਂ ਨਾਲ ਤੁਹਾਡਾ ਕਿਵੇਂ ਦਾ ਵਿਹਾਰ, ਕਿਵੇਂ ਦਾ ਪਿਆਰ ਰਿਹਾ?
ਜੀ।
ਜਦੋਂ ਇਕੱਠੇ ਕੰਮ ਕਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿੱਥੇ ਅਸੀਂ ਇੱਕ ਦੂਜੇ ਨੂੰ ਇੱਕ ਯਾਰੀ ਦੋਸਤੀ ਦੇ ਵਿੱਚ ਵੀ ਕਹਿੰਦੇ ਵੀ ਨਹੀਂ ਆਹ ਨਹੀਂ ਐਂ ਵੀ ਕਰ ਸਕਦੇ ਹਾਂ, ਜਾਂ ਨਹੀਂ ਨਹੀਂ ਐਂ ਵੀ ਕਰ ਸਕਦੇ ਹਾਂ।
ਹੂੰ ਹੂੰ ਹੂੰ
ਉਹ ਫਿਲਮ ਦੇ ਸੈੱਟ ਦਾ ਮਾਹੌਲ, ਉਹ ਯਾਰੀ ਦੋਸਤੀ ਵਾਲਾ ਮਾਹੌਲ ਕੀ ਸਾਰੀ ਟੀਮ ਦੇ ਵਿੱਚ ਕਿਵੇਂ ਰਿਹਾ? ਇਹ ਆਖਰੀ ਸਵਾਲ ਆ ਮੇਰਾ।
ਨਹੀਂ, ਬਹੁਤ ਅੱਛਾ ਰਿਹਾ ਯਾਰ, ਸਾਰੇ ਬਹੁਤ ਸਪੋਰਟਿਵ, ਸਾਰੇ ਬਹੁਤ ਸਪੋਰਟਿਵ ਨੇ, ਚਾਹੇ ਕੋਈ ਵੀ ਮੰਨ ਲਓ ਜਿਵੇਂ ਚਾਹੇ ਜਿੰਨੇ ਵੀ ਸਾਡੀ ਆਪਣੀ, ਚਾਹੇ ਅਮੀਕ ਵਿਰਕ ਹੈ, ਚਾਹੇ ਉਹ ਸਿੱਪੀ ਗਿੱਲ ਹੈ, ਚਾਹੇ DheerajKumar ਹੈ, ਚਾਹੇ HarfCheema ਹੈ, ਚਾਹੇ VaddaGrewal ਹੈ, ਚਾਹੇ VictorJohn ਹੈ, ਚਾਹੇ ਚਾਹੇ KulSidhu ਹੈ, ਬਲਜਿੰਦਰ ਕੌਰ ਹੈ, ਆਪਣੇ ਪਰਮਵੀਰ ਸਿੰਘ ਭਾਜੀ ਨੇ, ਜਾਂ ਹੋਰ ਵੀ ਜਿੰਨੇ ਵੀ ਸਾਡੇ ਹੈ ਨਾ ਜਿਹੜੇ ਜਿਹੜੇ ਕਿਰਦਾਰ ਹੋਰ ਵੀ ਹੈਗੇ ਨੇ, ਮੁੰਡਾ ਸੇਵਕ ਹੈ, ਉਹਨੇ ਬੜਾ ਸੋਹਣਾ ਕਰੈਕਟਰ ਕੀਤਾ।
ਹੂੰ ਹੂੰ ਮਤਲਬ ਟੋਟਲ ਟੀਮ ਜਿਹੜੀ, ਹਾਂ। ਹੂੰ
ਤਾਂ ਉਹਦੇ 'ਚ ਕੀ ਹੁੰਦਾ ਕਿ ਅਸੀਂ ਸਾਨੂੰ ਸਾਰਿਆਂ ਨੂੰ ਪਤਾ ਸੀ ਵੀ ਕੌਣ ਕੀ ਕਰ ਕੀ ਕਿਰਦਾਰ ਕਰ ਰਿਹਾ, ਤਾਂ ਕਿਸੇ ਦਾ ਔਰ ਜੋ ਪੇਪਰ ਦੇ ਉੱਤੇ ਲਿਖਿਆ ਸੀਗਾ ਉਹੀ ਸ਼ੂਟ ਕੀਤਾ ਗਿਆ ਹੈ ਨਾ।
ਗੁੱਡ। ਹੂੰ
ਉਹ ਸਭ ਨੂੰ ਪਤਾ ਸੀ ਵੀ ਜੋ ਸਾਨੂੰ ਸੁਣਾਇਆ ਗਿਆ ਉਹੀ ਸ਼ੂਟ ਹੋ ਰਿਹਾ, ਕੋਈ ਕੱਟ ਨਹੀਂ, ਕੋਈ ਵੱਢ ਨਹੀਂ, ਕੋਈ ਕੋਈ ਇਹ ਨਹੀਂ ਵੀ ਵੀ ਮੇਰੇ ਚਾਰ ਸੀਨ ਘੱਟ ਕਰਤੇ, ਉਹਦੇ ਚਾਰ ਸੀਨ ਵਧਾਤੇ, ਔਰ ਨਾ ਹੀ ਇਹੋ ਜਿਹਾ ਸੀਗਾ।
ਹੂੰ
ਔਰ ਜਿਹੜਾ ਜਦੋਂ ਕਿਉਂਕਿ ਜਦੋਂ ਤੋਂ ਕਹਾਣੀ ਬਣ ਰਹੀ ਸੀ, ਅਸੀਂ ਜਦੋਂ ਤੋਂ ਅਸੀਂ ਪਲਾਨ ਕਰ ਰਹੇ ਸੀ ਫਿਲਮ ਬਣਾਉਣ ਦਾ ਸ਼ੁਰੂ ਤੋਂ, ਮਤਲਬ ਮੈਨੂੰ ਜਦੋਂ ਜਿਸ ਦਿਨ ਪਹਿਲੇ ਦਿਨ ਮੈਨੂੰ ਕਹਾਣੀ ਸੈਵੀ ਨੇ ਸੁਣਾਈ ਤਾਂ ਮੈਨੂੰ ਮੈਂ ਆਪਣੇ ਆਪਣੇ ਮੈਂ ਦੋ ਚੀਜ਼ਾਂ ਮੈਨੂੰ ਲੱਗੀਆਂ ਜਿਹੜੀਆਂ ਫਾਲਤੂ ਸੀਗੀਆਂ ਮੇਰੀਆਂ। ਮੈਂ ਕਿਹਾ ਯਾਰ ਵੀ ਆਹ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਸੁਲਤਾਨ ਦੀਆਂ, ਅਤੇ ਆਹ ਹਟਾ ਦੇ ਭਾਵੇਂ ਤੂੰ, ਹੈ ਨਾ, ਵੀ ਮੈਨੂੰ ਲੱਗਦਾ, ਬਾਕੀ ਤੈਨੂੰ ਜਿਵੇਂ ਠੀਕ ਲੱਗਦਾ।
ਹੂੰ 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 ਹੂੰ
ਬਾਕੀ ਦੇ ਜਿਹੜੇ ਦੋ ਤਿੰਨ ਕੁਛ ਦੋ ਤਿੰਨ ਕਰੈਕਟਰ ਸੀ, ਮੈਂ ਮੈਂ ਕਿਹਾ ਯਾਰ ਵੀ ਮੈਨੂੰ ਇਹਨਾਂ 'ਚ ਇੱਕ ਆਹ ਕਨੈਕਸ਼ਨ ਮਿਸਿੰਗ ਲੱਗਦਾ, ਤੂੰ ਇੱਥੇ ਇਹਦਾ ਇੱਕ ਆਹ ਕੁਛ ਪਾ, ਵੀ ਇਹਨੂੰ ਹਟਾ ਦੇ, ਇਹਨੂੰ ਆਹ ਪਾ।
ਹੂੰ ਹੂੰ
ਸਾਡਾ ਇਸ ਲੈਵਲ ਤੱਕ ਸੀਗਾ, ਕਿਉਂਕਿ ਕਿਉਂਕਿ ਕਹਾਣੀਆਂ 'ਚ ਜਿਹੜੇ ਪਾਤਰ ਹੁੰਦੇ ਆ, ਜਿਹੜੇ ਪਾਤਰ ਦੀ ਜਿੰਨੀ ਕੁ ਇੰਪੋਰਟੈਂਸ ਹੈਗੀ ਉਹ ਓਨੀ ਰਹਿਣੀ ਚਾਹੀਦੀ ਹੈ। ਅਗਰ ਕਿਤੇ ਵੀ ਇੱਕ ਵੀ ਹਿੱਲ-ਜੁਲ ਹੋਊਗੀ ਤਾਂ ਪੂਰੀ ਕਹਾਣੀ ਬਿਖਰੂਗੀ। ਮੰਨ ਲਓ ਜੇ ਕੋਈ ਬੰਦਾ ਆਪਣੇ ਆਪ ਨੂੰ, ਜਿਵੇਂ ਮੰਨ ਲਓ ਮੈਂ ਕਹਿੰਦਾ ਵੀ ਮੈਂ ਨਹੀਂ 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 ਵੀ ਮੈਂ ਵੀ ਮੈਨੂੰ ਹੀ ਤੂੰ ਦਿਖਾਈ ਚੱਲ ਹਰ ਥਾਂ ਦੇ ਉੱਤੇ, ਵੀ ਮੈਂ ਮੈਂ ਹੀ ਇੱਥੇ ਹੋਣਾ ਚਾਹੀਦਾ ਜਾਂ ਉਹੀ ਹੋਣਾ ਚਾਹੀਦਾ, ਤੇ ਬਾਕੀ ਕਰਦਾ ਬਾਕੀ ਆਰਟਿਸਟਾਂ ਦਾ ਵੀ ਨਹੀਂ, ਸਭ ਦਾ ਜਿਹਦੀ ਜਿਹੜੇ ਕਰੈਕਟਰ ਦੀ ਜਿੱਥੇ ਜ਼ਰੂਰਤ ਹੈ, ਜਿਹੜਾ ਕਰੈਕਟਰ ਜਿਹੜੇ ਜਿੱਥੇ ਜਿਹਦਾ ਜਿੰਨਾ ਪਾਰਟ ਹੈ ਉਹਦਾ ਓਨਾ ਓਨਾ ਹੀ ਪਾਰਟ ਹੈ, ਨਾ ਕਿਸੇ ਦਾ ਘੱਟ ਨਾ ਕਿਸੇ ਦਾ ਵੱਧ।
ਹੂੰ ਹੂੰ ਗੁੱਡ,
ਜੇ ਕਿਸੇ ਦਾ ਇੱਕੋ ਹੀ ਸੀਨ ਹੈ ਤਾਂ ਉਹ ਇੱਕ ਸੀਨ ਅਗਰ ਫਿਲਮ ਚੋਂ ਕੱਢ ਦੇਂਗੇ ਤਾਂ ਪੂਰੀ ਕਹਾਣੀ ਦਾ ਤੰਦ ਟੁੱਟ ਜੂਗਾ।
ਕੀ ਬਾਤ ਹੈ।
ਮਤਲਬ ਇਸ ਤਰੀਕੇ ਦੇ ਨਾਲ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਹੀਂ ਸੀ, ਸਭ ਨੂੰ ਆਲਰੇਡੀ ਸਾਰੀਆਂ ਚੀਜ਼ਾਂ ਪਤਾ ਸੀਗਾ ਔਰ ਅਸੀਂ ਸਾਰੇ ਇੱਕ ਦੂਜੇ ਦੇ ਨਾਲ ਇੰਨਾ ਮਤਲਬ ਵਧੀਆ।
ਹੂੰ
ਔਰ ਮਤਲਬ ਮੈਨੂੰ ਲੱਗਦਾ ਕਿ ਲੋਕਾਂ ਦੇ ਬਹੁਤ ਸਾਰੇ ਜਦੋਂ ਮਲਟੀ ਸਟਾਰਰ ਫਿਲਮ ਹੁੰਦੀ ਹੈ, ਲੋਕਾਂ ਦੇ ਰਿਸ਼ਤੇ ਖਰਾਬ ਹੁੰਦੇ ਆ, ਮਤਲਬ ਆਪਸ ਦੇ ਵਿੱਚ ਆਰਟਿਸਟਾਂ 'ਚ ਫਰਕ ਪੈ ਜਾਂਦਾ ਵੀ ਨਹੀਂ ਨਹੀਂ ਵੀ ਆਹ ਆਹ ਕਿਉਂ ਆਹ ਕਿਉਂ, ਈਗੋ ਕਲੈਸ਼ ਹੁੰਦੀ ਹੈ।
ਹੂੰ ਹੂੰ
ਔਰ ਸਾਡੇ ਰਿਸ਼ਤੇ ਅੱਛੇ ਹੋਏ ਆ ਫਿਲਮ ਦੇ ਵਿੱਚ।
ਹੂੰ
ਮਤਲਬ ਅਸੀਂ ਮਤਲਬ ਜਿਵੇਂ ਕੁਝ ਆਰਟਿਸਟ ਜਿਹੜੇ ਜਿਨ੍ਹਾਂ ਨਾਲ ਸਾਡਾ ਘੱਟ ਵਿਚਰਨਾ ਸੀਗਾ, ਤਾਂ ਉਹਨਾਂ ਦੇ ਨਾਲ ਮਤਲਬ ਪ੍ਰੇਮ ਵਧਿਆ ਨਾ ਕਿ ਘਟਿਆ।
ਹੂੰ ਹੂੰ ਗੁੱਡ,
ਔਰ ਮੈਨੂੰ ਲੱਗਦਾ ਐਂ ਹੋਣਾ ਚਾਹੀਦਾ, ਕਿਉਂਕਿ ਹਰ ਇੱਕ ਬੰਦਾ ਜ਼ਿੰਦਗੀ ਦੇ ਵਿੱਚ ਵੀ, ਦੁਨੀਆ 'ਤੇ ਵੀ ਹਰ ਇੱਕ ਬੰਦਾ ਆਪਣਾ ਕਿਰਦਾਰ ਅਦਾ ਕਰ ਰਿਹਾ ਹੈ ਨਾ।
ਬਿਲਕੁਲ।
ਤਾਂ ਤੁਸੀਂ ਆਪਣੇ ਆਪਣੇ ਕਿਰਦਾਰ ਅਦਾ ਕਰੋ ਤਾਂ ਚੀਜ਼ਾਂ
ਜਾਂਦੇ ਜਾਂਦੇ ਬਾਈ ਗੀਤ ਕੋਈ ਜ਼ਰੂਰ ਇੱਕ ਲੈਣੀ ਬਿੱਲੋ ਸਰਪੰਚੀ ਪਿੰਡ ਦੀ।
ਸੁਣਾ ਦੇ। ਹੋ ਕੰਮ ਕੱਢਣੇ ਨੇ ਦੋ ਨੀ ਤਾਰੇ ਦਿਲ ਵਿੱਚ ਜੋ, ਉਹ ਕੰਮ ਕੱਢਣੇ ਨੇ ਦੋ ਤਾਰੇ ਦਿਲ ਵਿੱਚ ਜੋ, ਰੱਖੇ ਬਾਬਾ ਸੁੱਖ ਬਸ ਜੀਣ ਜੋਗੀ ਏ, ਨੀ ਉਂਝ ਜੱਗ ਦਾ ਖੌਫ ਨਾ ਖਾਵਾਂ। ਇੱਕ ਲੈਣੀ ਬਿੱਲੋ ਸਰਪੰਚੀ ਪਿੰਡ ਦੀ ਨੀ ਦੂਜਾ ਤੇਰੇ ਨਾਲ ਲੈਣੀਆਂ ਲਾਵਾਂ। ਇੱਕ ਲੈਣੀ ਬਿੱਲੋ ਸਰਪੰਚੀ ਪਿੰਡ ਦੀ ਨੀ ਦੂਜਾ ਤੇਰੇ ਨਾਲ ਲੈਣੀਆਂ ਲਾਵਾਂ।
ਬਹੁਤ ਬਹੁਤ ਵਧੀਆ ਬਾਈ, ਧੰਨਵਾਦ ਜੀ।
Thank you, thank you so much. ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਾਡੇ ਨਾਲ Nishawn Bhullar ਬਾਈ। ਪੱਚੀ ਅਪ੍ਰੈਲ ਨੋਟ ਕਰ ਲਓ, ਫਿਲਮ ਆ ਰਹੀ ਹੈ Gangland। ਉਮੀਦ ਹੈ ਕਿ ਇਹ ਫਿਲਮ ਤੁਹਾਡੇ ਲਈ ਬਿਲਕੁਲ ਵੱਖਰਾ ਐਕਸਪੀਰੀਅੰਸ ਹੋਵੇਗੀ। ਤਾਂ ਜਿੰਨੇ ਵੀ ਦਰਸ਼ਕ ਨੇ ਤਿਆਰੀ ਖਿੱਚੋ, ਤੇ ਨਿਸ਼ਾਨ ਬਾਈ ਦੇ ਜਿੰਨੇ ਵੀ ਚਾਹਣ ਵਾਲੇ ਨੇ ਤਾਂ ਉਹਨਾਂ ਲਈ ਨਿਸ਼ਾਨ ਬਾਈ ਹੁਣਾਂ ਨੇ ਕਾਫੀ ਮਿਹਨਤ ਕੀਤੀ ਹੈ ਤਾਂ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਉਸੇ ਤਰ੍ਹਾਂ ਦੀ ਜਿਹੜਾ ਪਿਆਰ ਮੁਹੱਬਤ ਨੂੰ ਬਰਕਰਾਰ ਰੱਖਿਆ ਜਾ ਸਕੇ। ਕੈਮਰਾਮੈਨ ਅਮਨਦੀਪ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।